ਅਫਸਰ ਨੂੰ ਜਿਹੜਾ ਘੇਰਾ ਪਾ ਕੇ ਬੈਠੇ ਹੋਏ ਨੇ, ਕਹਿ ਰਹੇ ਨੇ ਕਿ ਇਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ। ਹੁਣ ਉਹ ਕਹਿ ਰਹੇ ਨੇ ਕਿ ਵੀ ਪਹਿਲਾਂ ਸਾਡੇ ਅਫਸਰ ਨੂੰ ਛੱਡੋ, ਫਿਰ ਅਸੀਂ ਕੰਮ ਸ਼ੁਰੂ ਕਰਾਂਗੇ।
ਅੱਜ ਅਫਸਰ ਆ ਕੇ ਬੈਠ ਗਏ, ਪਰ ਮੇਰੇ ਹਿਸਾਬ ਨਾਲ ਇਹ ਜਾਣੇ ਨਹੀਂ ਚਾਹੀਦੇ, ਇਹਨੂੰ ਬੰਨ ਕੇ ਬਿਠਾਉਣਾ ਚਾਹੀਦਾ ਜਦ ਤੱਕ ਕੰਮ ਫਾਈਨਲ ਨਹੀਂ ਹੁੰਦਾ।
ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਲੈਟਰ ਫੋਰੈਸਟ ਨੂੰ ਲਿਖੀਆਂ ਸੀਗੀਆਂ, ਉਹਨਾਂ ਵੱਲੋਂ ਡਿਨਾਈ ਹੋ ਗਿਆ ਸੀਗਾ ਕਿ ਡੀਸਿਲਟਿੰਗ ਤੁਸੀਂ ਇੱਥੇ ਨਾ ਕਰਾਓ because this is a private forest land. ਤਾਂ ਸਾਡੇ ਕੋਲ ਸਾਡਾ ਰਿਕਾਰਡ ਹੈਗਾ ਹੈਗਾ ਇਹਦੇ ਵਿੱਚ ਕੋਈ ਇਹੋ ਜਿਹੀ ਇਸ਼ੂ ਨਹੀਂ ਹੈਗਾ।
ਉਹ ਕਹਿ ਰਹੇ ਕਿ ਅਸੀਂ ਲਿਖਿਆ ਹੋਇਆ ਸੀਗਾ ਜੰਗਲਾਤ ਵਿਭਾਗ ਨੂੰ, ਪਰ ਉਹਨਾਂ ਨੇ ਜਿਹੜਾ ਮਨਾ ਕਰ ਦਿੱਤਾ ਸੀਗਾ। ਦੋ ਹਜ਼ਾਰ ਚੌਵੀ ਦੀ ਲਿਖੀ ਹੋਈ ਹੈ ਕਹਿੰਦੇ।
ਨਹੀਂ ਨਹੀਂ, ਚੌਵੀ ਦੀ ਨਹੀਂ,
ਅੱਠ ਵਜੇ ਦਾ ਕਹਿੰਦਾ ਜੀ, ਇੱਥੇ ਬਾਰਾਂ ਬੈਠੇ ਨੂੰ ਪੰਜ ਛੇ ਘੰਟੇ ਹੋ ਗਏ ਬੈਠੇ ਨੂੰ, ਵੀ ਹੁਣ ਇਹਦੀ ਕੋਈ ਮਸ਼ੀਨ ਹੀ ਨਹੀਂ ਆਈ ਹਾਲ ਤੱਕ।
ਇਹ ਕ੍ਰਿਸ਼ਨ ਕੁਮਾਰ ਜੀ ਨੂੰ ਭੇਜ ਚੁੱਕੇ ਆ ਵੀ ਇੱਥੇ ਕੱਟ ਨਹੀਂ ਮਾਰਿਆ ਜਾ ਸਕਦਾ, ਹੁਣ ਕਿਵੇਂ ਮਰਾਉਣਗੇ ਜੀ ਫਿਰ?
ਇੱਕ ਮੇਰੀ ਗੱਲ ਸੁਣ, ਜੇ ਹੁਣ ਅਫਸਰ ਨੇ ਉੱਪਰੋਂ ਗੱਲ ਕੀਤੀ ਹੈ ਤਾਂ ਹੀ ਆਪਾਂ ਕਰਾਉਣ ਲੱਗੇ ਆ ਯਾਰ।
ਜਿਹੜੇ ਪਪੂਲਰ ਹੈ, ਇਹ ਸਰਮਾਏਦਾਰਾਂ ਦੇ ਪਪੂਲਰ ਹੈ। ਇਹ ਪਪੂਲਰ ਬਚਾਉਣ ਤੇ ਕਰੋੜਾਂ ਦੇ ਪਪੂਲਰ ਬਚਾਉਣ ਦੇ ਲਈ ਇਹਨਾਂ ਨੇ ਲੋਕ ਹੜਾਉਣੇ ਆ।
ਤੁਸੀਂ ਮਦਦ ਕੀਤੀ ਆ, ਬਹੁਤ ਮਦਦ ਸਾਡੇ ਲੋਕਲ ਪ੍ਰਸ਼ਾਸਨ ਨਹੀਂ ਜੀ।
ਕੀਤੀ ਯਾਰ, ਅਸੀਂ ਨਹੀਂ ਕੀਤੀ, ਨਾਲ ਖੜੇ ਨਹੀਂ, ਅਸੀਂ ਤੁਹਾਡੇ ਨਾਲ।
ਤੁਸੀਂ ਐਸਡੀਐਮ ਸਾਹਿਬ ਨੇ, ਤੁਸੀਂ ਸਰ ਬਹੁਤ ਮਦਦ ਕਰੀ ਆ, ਪਰ ਸਾਡੀ ਉੱਪਰਲੇ ਲੈਵਲ ਤੇ ਕੋਈ ਮਦਦ ਨਹੀਂ ਹੋਈ। ਇੱਥੇ ਤੋਂ ਉਹ ਪਿੰਡ ਡੇਢ ਤੋਂ ਦੋ ਕਿਲੋਮੀਟਰ ਆ ਬੰਨ ਅਗਲਾ, ਡੇਢ ਤੋਂ ਦੋ ਕਿਲੋਮੀਟਰ ਕਿਵੇਂ ਟੁੱਟ ਜੂਗਾ ਜੀ ਜੇ ਉਰੇ ਜੰਗਲਾਤ ਦੀ ਜਗ੍ਹਾ ਦੇ ਵਿੱਚ ਉਹ ਡਰੇਨ ਪੱਟ ਵੀ ਦੇਣਗੇ, ਪਰ ਉਹ ਐਮਐਲਏ ਰੋਕ ਰਿਹਾ। ਸਾਡੇ ਉਰੇ ਅਫਸਰ ਬੈਠਾ, ਇਹਦੇ ਭੜਕਾਏ ਹੋਏ ਲੋਕ ਆ। ਇੱਕ ਸਾਡੇ ਉਰੇ ਮਾਈਨਿੰਗ ਵਿਭਾਗ ਦਾ ਐਸਡੀਓ ਆ, ਉਹਦੇ ਭੜਕਾਏ ਹੋਏ ਲੋਕ ਆ। ਉਹ ਕੱਲ ਮਸ਼ੀਨ ਵਾਲਿਆਂ ਨੂੰ ਇਹ ਕਹਿ ਰਿਹਾ ਤਾ ਕਿ ਤੁਹਾਡੀਆਂ ਮਸ਼ੀਨਾਂ ਹਟ ਜਾਣੀਆਂ।
ਸਾਨੂੰ ਪਰਸੋਂ ਇਹਨਾਂ ਨੇ ਰਾਤ ਨੂੰ ਵਿਸ਼ਵਾਸ ਵਿਸ਼ਵਾਸ ਦਵਾਇਆ ਵੀ ਅਸੀਂ ਸਵੇਰ ਨੂੰ ਡਰੇਨ ਖਲਾਉਂਗੇ, ਵੀ ਸਵੇਰੇ ਸਾਡੇ ਨਾਲ ਗੱਲਬਾਤ ਕਰਿਓ। ਸਾਡੇ ਵੀਰ ਕੱਲ ਸਾਰਾ ਦਿਨ ਉੱਥੇ ਪੋਕ ਲਾਈਨਾਂ ਲੈ ਕੇ ਖੜੇ ਰਹੇ, ਪਰ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਬਾਂਹ ਨਹੀਂ ਫੜੀ।
ਐਮਐਲਏ ਸਾਹਿਬ ਆਏ, ਉਹ ਤਾਂ ਉਹ ਗੱਲ ਹੋ ਗਈ ਵੀ ਪੈਰ ਜੁੱਤੀ ਨਾ ਪਾਵਾਂ ਸੱਦੀ ਹੋਈ ਮਿੱਤਰਾਂ ਦੀ ਸਾਦਾ ਲੱਤੀ, ਪਰ ਉਹਨਾਂ ਨੇ ਆਪਣੀ ਇੱਕ ਮੂਰੀ ਤੱਕ ਨਹੀਂ ਗਿੱਲੀ ਹੋਣ ਦਿੱਤੀ। ਇਹਨਾਂ ਨੇ ਤਾਂ ਇੱਕੋ ਲੱਖ ਦਾ ਵਾਢਾ ਰੱਖ ਚੁੱਕਿਆ ਵੀ ਅਸੀਂ ਵੱਢ ਵੱਢ ਕੇ ਸਿੱਟੀ ਜਾਓ, ਇਹਦੇ ਨਾਲ ਕੰਟਰੋਲ ਥੋੜੀ ਨਾ ਹੋਣਾ।
ਇਸ ਵਕਤ Satluj ਦਰਿਆ ਦੇ ਕੰਢੇ ਤੇ ਮੌਜੂਦ ਹਾਂ, ਜਿਵੇਂ ਤੁਹਾਨੂੰ ਅਸੀਂ ਕਈ ਦਿਨਾਂ ਤੋਂ ਤਸਵੀਰਾਂ ਦਿਖਾ ਰਹੇ ਹਾਂ। ਇਹ ਦਾਊਦਪੁਰ, ਬਜੀਦਪੁਰ, ਰਸੀਦਪੁਰ ਪਿੰਡਾਂ ਦੇ ਨੇੜੇ ਤੇੜੇ ਦੇ ਇਹ ਕੰਢੇ ਨੇ। ਇਹ ਲਗਾਤਾਰ ਵੱਧਦਾ ਜਾ ਰਿਹਾ ਸੀਗਾ ਪਾਣੀ, ਪਰ ਪੰਜਾਬ ਦੇ ਜਵਾਨੀ ਨੇ ਬੜਾ ਜ਼ੋਰ ਮੁਸ਼ੱਕਤ ਕੀਤੀ, ਆਰਮੀ ਨੇ, ਤਾਂ ਇੱਥੇ ਜਿਹੜਾ ਇਹ ਬੰਨ ਲਾਇਆ। ਪਰ ਸਵੇਰ ਤੋਂ ਅਸੀਂ ਕਈ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਜਿਹੜੇ ਇੱਥੇ ਮਾਈਨਿੰਗ ਅਫਸਰ ਸੀਗੇ, ਉਹ ਜਿਹੜੇ ਨੇ ਇੱਥੇ ਪਹੁੰਚੇ, ਉਹਨਾਂ ਨੇ ਕੋਈ ਸਾਰ ਨਹੀਂ ਲਈ ਪਿੰਡਾਂ ਵਾਲਿਆਂ ਦੇ। ਪਿੰਡਾਂ ਵਾਲਿਆਂ ਦੇ ਸਵਾਲ ਸੀਗੇ। ਪਹਿਲਾਂ ਵੱਡੇ ਅਫਸਰ ਨੂੰ ਫੜ ਕੇ ਬਿਠਾਇਆ। ਵੱਡਾ ਅਫਸਰ ਕਹਿੰਦਾ ਕਿ ਮੈਂ ਤਾਂ ਦੇਖ ਕੇ ਆਉਣਾ, ਤੁਸੀਂ ਮੈਨੂੰ ਜਾਣ ਦਿਓ, ਤੁਸੀਂ ਆ ਛੋਟੇ ਨੂੰ ਬਿਠਾ ਲਓ। ਤਾਂ ਛੋਟੇ ਨੂੰ ਇੱਥੇ ਬਿਠਾ ਲਿਆ। ਉਹ ਤੁਹਾਨੂੰ ਤਸਵੀਰ ਦਿਖਾਵਾਂਗੇ ਜਿਹੜਾ ਛੋਟਾ ਅਫਸਰ ਹੈ ਮਾਈਨਿੰਗ ਵਿਭਾਗ ਦੇ ਵਿੱਚੋਂ। ਤਾਂ ਤਸਵੀਰ ਜਿਹੜੀ ਆ ਤੁਹਾਨੂੰ ਦਿਖਾਵਾਂਗੇ ਇਸ ਪਾਸੇ ਨੂੰ। ਇਹ ਪਾਣੀ ਜਿਹੜਾ ਲਗਾਤਾਰ ਵਹਾਅ ਹੈ, ਇਸ ਪਾਸੇ ਨੂੰ ਲੋਕ ਇਕੱਠੇ ਹੋਏ ਨੇ। ਉਹਨਾਂ ਨੇ ਇਹੀ ਉਮੀਦ ਕੀਤੀ ਸੀ ਕਿ ਵੀ ਜਿਹੜਾ ਅਫਸਰ ਆ ਉਹ ਜਾ ਕੇ ਦੇਖ ਕੇ ਆਏਗਾ, ਕਿਉਂਕਿ ਸਾਹਮਣੇ ਜੰਗਲਾਤ ਵਿਭਾਗ ਹੈ।
ਜੰਗਲਾਤ ਵਿਭਾਗ ਦੇ ਅੰਡਰ ਆਉਂਦੀ ਹੋਈ ਸਾਰੀ ਚੀਜ਼ ਹੈ, ਉਹ ਉਸ ਪਾਸੇ ਤੋਂ ਕਹਿੰਦੇ ਮਿੱਟੀ ਚੱਕੀ ਜਾਵੇ ਤਾਂ ਜੋ ਦਰਿਆ ਦਾ ਪਾਣੀ ਉਸ ਪਾਸੇ ਤੋਂ ਲੰਘ ਸਕੇ। ਉਹ ਨਹੀਂ ਜਿਹੜੀ ਹੈ ਇਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ। ਤਾਂ ਠੋਕਰਾਂ ਜਿਹੜੀਆਂ ਟੁੱਟ ਚੁੱਕੀਆਂ ਸੀਗੀਆਂ, ਇੰਨੀ ਕੁ ਬਚੀ ਹੋਈ ਹੈ। ਇੱਥੇ ਪਾਣੀ ਦਾ ਪੂਰਾ ਵਹਾਅ ਅੱਗੇ ਨੂੰ ਵੱਜਦਾ, ਲਗਾਤਾਰ ਤੋੜ ਰਿਹਾ। ਤਾਂ ਇਸ ਪਾਸੇ ਨੂੰ ਕਈ ਜਿਹੜੇ ਪਿੰਡ ਵਾਲੇ ਖੜੇ ਹੋਏ ਨੇ, ਮੈਂ ਨੀਰਜ ਨੂੰ ਕਹੂੰਗਾ ਕਿ ਇਸ ਪਾਸੇ ਨੂੰ ਤਸਵੀਰ ਦਿਖਾਓ। ਇਸ ਪਾਸੇ ਨੂੰ ਪਿੰਡ ਵਾਲੇ ਖੜੇ ਹੋਏ ਨੇ, ਉਸ ਪਾਸੇ ਜੇਸੀਬੀ ਚੱਲ ਰਹੀ ਹੈ ਤੇ ਅਫਸਰ ਨੂੰ ਜਿਹੜਾ ਘੇਰਾ ਪਾ ਕੇ ਬੈਠੇ ਹੋਏ ਨੇ। ਕਹਿ ਰਹੇ ਨੇ ਕਿ ਇਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ। ਹੁਣ ਉਹ ਕਹਿ ਰਹੇ ਨੇ ਕਿ ਪਹਿਲਾਂ ਸਾਡੇ ਅਫਸਰ ਨੂੰ ਛੱਡੋ, ਫਿਰ ਅਸੀਂ ਕੰਮ ਸ਼ੁਰੂ ਕਰਾਂਗੇ। ਜਿਵੇਂ ਇੱਥੇ ਪਿੰਡ ਵਾਲਿਆਂ ਨੇ ਅਸੀਂ ਗੱਲਬਾਤ ਕਰਾਂਗੇ, ਜਿਹੜੇ ਵਿਭਾਗ ਦੇ ਅਫਸਰ ਨੇ ਉਹ ਵੀ ਇੱਥੇ ਬੈਠੇ ਹੋਏ ਨੇ। ਪਹਿਲਾਂ ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਰੋਡ ਮੈਪ ਕੀ ਹੈ, ਕੀ ਪਿੰਡ ਵਾਲੇ ਚਾਹੁੰਦੇ ਨੇ ਤੇ ਕੀ ਇਹਦੇ ਵਿੱਚ ਜਿਹੜਾ ਕੀਤਾ ਜਾ ਰਿਹਾ ਅੱਗੇ। ਇੱਧਰ ਬੈਠੇ ਹੋਏ ਨੇ। ਸਰ, ਕੀ ਰੋਡ ਮੈਪ ਹੈ, ਕੀ ਰੋਡ ਮੈਪ ਹੈ? ਜਿਵੇਂ ਤੁਹਾਨੂੰ ਸਵੇਰ ਤੋਂ ਬਿਠਾਇਆ ਹੋਇਆ ਇੱਥੇ, ਕੀ ਰੋਡ ਮੈਪ ਹੈ ਅੱਗੇ ਜਿਹੜੇ ਅਫਸਰ ਗਏ ਹੋਏ ਨੇ?
ਦੱਸੋ ਕੀ ਇਸ਼ੂ ਹੈ?
ਜਿਵੇਂ ਤੁਹਾਨੂੰ ਸਵੇਰ ਤੋਂ ਇੱਥੇ ਬਿਠਾਇਆ ਹੋਇਆ, ਕੀ ਚੱਲ ਕੀ ਰਿਹਾ, ਕੀ ਰੋਡ ਮੈਪ ਦੇਖਿਆ ਜਾ ਰਿਹਾ ਅੱਗੇ ਜਾ ਕੇ?
ਐਕਚੁਅਲੀ ਉੱਥੇ ਜਿਹੜਾ ਏਰੀਆ ਹੈਗਾ ਕੁਝ ਫੋਰੈਸਟ ਦਾ, ਕੁਝ ਪ੍ਰਾਈਵੇਟ ਲੈਂਡ ਹੈਗੀ ਹੈ। ਦੇ ਵਾਂਟ ਕਿ ਜਿਹੜੀ ਡਰੇਨ ਹੈਗੀ ਹੈ ਇੱਕ ਉੱਥੋਂ ਦੀ ਕਿਊਨਿਟ ਪਟਾ ਦਿਓ।
ਹੂੰ
ਜਿਹੜੀ ਉਹ ਕਿਊਨਿਟ ਪਟਾਏਗੀ ਤਾਂ ਜਿਹੜਾ ਵਾਟਰ ਹੈ ਉਹ ਆਪਣਾ ਉਹਦਾ ਫਲੋ ਹੈ ਜਿਹੜਾ ਉਹ ਡਾਈਵਰਸ ਹੋ ਕੇ ਜਾਂ ਫੈਲ ਕੇ ਚੱਲੇਗਾ ਕਹਿ ਸਕਦੇ ਹੋ।
ਹੂੰ
ਜਿਹੜਾ ਇੱਧਰੋਂ ਧੱਕ ਮਾਰ ਰਿਹਾ ਹੈਗਾ ਉਹ ਘੱਟ ਵੱਜੇਗੀ ਐਜ਼ ਕੰਪੈਰੀਜ਼ਨ ਟੂ that.
ਹੂੰ ਹੂੰ
ਉਹਦੇ ਲਈ ਜਿਹੜੇ ਉੱਥੋਂ ਦੇ ਲੋਕ ਜਿਨ੍ਹਾਂ ਦੀ ਪ੍ਰਾਈਵੇਟ ਲੈਂਡ ਹੈ, they are protesting, they don't want ਕਿ ਸਾਡੀ ਜਿਹੜੀ ਮਸ਼ੀਨ ਹੈ ਸਾਡੇ ਏਰੀਆ ਦੇ ਵਿੱਚ ਤੁਸੀਂ ਕਿਊਨਿਟ ਪਟਾਓ।
ਹੂੰ ਮਤਲਬ ਉੱਥੋਂ ਯੂਨਿਟ ਪਟਾਉਣ ਦੀ ਜਿਹੜੀ ਗੱਲ ਹੈ, ਜਿਹੜਾ ਪਾਣੀ ਯੂਨਿਟ ਉੱਥੋਂ ਪਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਤੁਹਾਡੇ ਅਫਸਰਾਂ ਵੱਲੋਂ ਹਜੇ ਤੱਕ ਕੁਝ ਕੀਤਾ ਨਹੀਂ ਗਿਆ ਜਾਂ ਫਿਰ ਕੀ ਹੈ?
ਇਹ ਇਸ਼ੂ ਹੈ। ਕਿਊਨਿਟ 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 ਨਹੀਂ, ਸਾਡੇ ਵੱਲੋਂ ਕੱਲ੍ਹ ਵੀ ਮਸ਼ੀਨਸ ਗਈਆਂ ਸੀਗੀਆਂ, ਉੱਥੋਂ ਦੇ ਲੋਕਲ ਪ੍ਰੋਟੈਸਟ ਕਰਕੇ ਸਾਨੂੰ ਬਾਹਰ ਕੱਢਣੀਆਂ ਪਈਆਂ।
ਹੂੰ
ਅੱਜ ਫੇਰ ਮਸ਼ੀਨਸ ਗਈਆਂ ਨੇ, ਉਹ ਫੇਰ ਸਾਨੂੰ ਬਾਹਰ ਕੱਢਣੀ ਪਈ।
ਜਦੋਂ ਤੁਸੀਂ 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 ਲਗਾਤਾਰ ਜਦੋਂ ਕੱਲ ਪਹਿਲਾਂ ਪਿੰਡ ਵਾਸੀਆਂ ਦਾ ਕਹਿਣਾ ਕਿ ਪਹਿਲਾਂ ਸਵੇਰੇ ਤੁਹਾਡੇ ਦੋ ਦੋ ਅਧਿਕਾਰੀ ਆਉਂਦੇ ਨੇ, ਜੋ ਦੋਨਾਂ ਨੂੰ ਉਰੇ ਬਿਠਾ ਲਿਆ ਜਾਂਦਾ ਤੇ ਉਸ ਤੋਂ ਬਾਅਦ ਇਹ ਕਿਹਾ ਜਾਂਦਾ ਕਿ ਸਾਡਾ ਇੱਕ ਅਧਿਕਾਰੀ ਜਾ ਲੈਣ ਦਿਓ, ਜਾ ਕੇ ਉੱਥੋਂ ਸੈਟਿੰਗ ਕਰਾਉਂਦਾ। ਤੇ ਹੁਣ ਦੁਬਾਰਾ ਪਿੰਡ ਵਾਲਿਆਂ ਨਾਲ ਸ਼ਰਤ ਰੱਖੀ ਜਾਂਦੀ ਹੈ ਕਿ ਸਾਡਾ ਜਿਹੜਾ ਅਧਿਕਾਰੀ ਤੁਸੀਂ ਬਿਠਾਇਆ ਇਹ ਵੀ ਛੱਡੋ, ਅਸੀਂ ਉਸ ਤੋਂ ਬਾਅਦ ਕੋਈ ਕੰਮ ਵੱਲ ਧਿਆਨ ਦੇਵਾਂਗੇ। ਇਹ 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 ਸ਼ਰਤਾਂ ਪਿ- ਪਿੰਡ ਪਿੰਡ ਪਿੰਡ
ਕਿਹਨੇ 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 ਰੱਖੀ ਸ਼ਰਤ?
ਪਿੰਡ ਵਾਲੇ ਕਈ ਕਹਿ ਰਹੇ ਆ ਇੱਥੋਂ ਦੇ ਕਿ ਵੀ ਸ਼ਰਤ ਰੱਖੀ ਗਈ ਹੈ ਕਿ ਸਾਡੇ ਅਫਸਰਾਂ ਨੂੰ ਛੱਡੋ ਪਹਿਲਾਂ, ਇੱਦਾਂ ਦਾ ਕੁਛ ਹੈ ਤੁਹਾਡੀ ਗੱਲ
ਪਿੰਡ ਵਾਲੇ ਕਹਿ ਰਹੇ ਨੇ ਕਿ ਜਦੋਂ ਵੀ ਗੱਲ ਕਰਦੇ ਆ।
ਨੋ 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 ਨੋ, ਕਿਹਨੇ ਕਿਹਾ ਦੱਸੋ?
ਹੋਈ? ਹੂੰ ਹੂੰ
ਕੋਈ ਇਹੋ ਜਿਹੀ ਗੱਲ ਨਹੀਂ ਹੋਈ ਕਿਸੇ ਨਾਲ ਵੀ।
ਤੇ ਅ, ਜਿਹੜੇ ਹੁਣ ਦੂ- ਦੂਸਰੇ ਪਿੰਡ ਵਾਲੇ ਲੋਕ ਜਿ- ਜਿੱਥੋਂ ਤੋਂ ਦਾ ਤੁਸੀਂ ਯੂਨਿਟ ਪਟਾਉਣੀ ਹੈ, ਉੱਥੋਂ ਪ੍ਰਸ਼ਾਸਨ ਦੇ ਅਧਿਕਾਰੀ ਬਹੁਤ ਵੱਡੇ ਵੱਡੇ ਨੇ, ਆਈਏਐਸ ਆਈਪੀਐਸ ਤੁਹਾਡੇ ਕੋਲ ਅਧਿਕਾਰੀ ਬੈਠੇ ਨੇ ਜਿਹੜੇ ਸਮਝਾ ਸਕਦੇ ਨੇ ਜਾ ਕੇ ਉਹਨਾਂ ਨੂੰ ਕਿ ਬਹੁਤ ਵੱਡਾ ਨੁਕਸਾਨ ਇਹਨਾਂ ਬੰਨਾਂ ਨੇ ਕਰ ਦੇਣਾ ਜੇ ਇੱਧਰੋਂ ਟੁੱਟਦਾ ਹੈ।
ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਚੱਲ ਰਹੀ ਹੈ, ਡੀਸੀ ਸਾਹਿਬ ਨਾਲ ਡਾਇਰੈਕਟ ਅਸੀਂ ਲਗਾਤਾਰ ਉਹਨਾਂ ਦੇ ਟੱਚ ਦੇ ਵਿੱਚ ਹੈ।
ਹੂੰ
They are sending the force, we will coordinate with them. ਸਾਡੀ ਮਸ਼ੀਨਸ ਉੱਥੇ ਹੀ ਨੇ, ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਹਰ ਹਾਲਤ 'ਚ ਯੂਨਿਟ ਖਰਾਬ ਕ- ਕੱਢ ਕੇ ਜਾਵਾਂਗੇ।
ਕਿੰਨੀ ਕੁ ਦੂਰੀ ਤੇ ਉੱਥੋਂ ਇੱਥੋਂ ਉਹ ਥਾਂ ਜਿਸ ਥਾਂ ਦੇ ਉੱਤੇ ਤੁਹਾਡੀਆਂ ਮਸ਼ੀਨਾਂ ਖੜੀਆਂ ਨੇ?
ਵਿਜ਼ੀਬਲ ਹੈ, ਵਿਜ਼ੀਬਲ ਹੈ, ਮਸ਼ੀਨ ਨਹੀਂ ਦਿਖੇਗੀ ਵੀ, ਮਸ਼ੀਨ ਨਹੀਂ ਨਜ਼ਰ ਆਊਗੀ ਕਿਉਂਕਿ ਕਾਫੀ ਪਲਾਂਟਸ ਨੇ, ਬਟ ਉੱਦਾਂ ਇੱਥੋਂ ਦੀ ਵਿਜ਼ੀਬਲ ਹੈ ਜੇ ਤੁਸੀਂ ਉਸ ਪੁਆਇੰਟ ਤੋਂ ਗੁਰਦੁਆਰਾ ਸਾਹਿਬ ਤੋਂ ਦੇਖੋ ਤਾਂ।
ਓਕੇ, ਇੱਥੋਂ ਦਿਖਦਾ ਨਜ਼ਰ ਆਉਂਦਾ। ਅੱਛਾ ਸਰ, ਜੇ ਇਹ ਪਹਿਲਾਂ ਧਿਆਨ ਦੇ ਵਿੱਚ ਨਹੀਂ ਸੀ ਚੀਜ਼ਾਂ ਕਿ ਵੀ ਇਹ ਹਟਾ ਦਿੱਤੀਆਂ ਜਾਣ, ਕਿਉਂਕਿ ਪਿੰਡ ਵਾਲੇ ਕਹਿੰਦੇ ਕਿ ਪਹਿਲੀ ਵਾਰ ਨਹੀਂ ਹੋਇਆ, ਇਹ ਲਗਾਤਾਰ ਹੁੰਦਾ ਕਿ ਵੀ ਇਹ ਕਹਿਣਾ ਪੈਂਦਾ ਜੰਗਲਾਤ ਵਿਭਾਗ ਨੂੰ, ਸਾਹਮਣੇ ਵੀ ਕਹਿੰਦੇ ਇਸ ਤਰੀਕੇ ਦੇ ਨਾਲ।
ਨਹੀਂ, ਅਸੀਂ ਅਸੀਂ ਇੱਥੇ ਡੀਸਿਲਟਿੰਗ ਦੀ ਪ੍ਰਪੋਜ਼ਲ ਤਿਆਰ ਕੀਤੀ ਸੀਗੀ, but that was denied because forest area ਨੇ ਡਿਨਾਈ ਕਰਤਾ ਸੀਗਾ ਕਿ ਇਹ ਫੋਰੈਸਟ ਦਾ ਏਰੀਆ ਤਾਂ ਇੱਥੇ ਡੀਸਿਲਟਿੰਗ ਨਹੀਂ ਕਰਨੀ।
ਹੂੰ ਹੂੰ ਮਤਲਬ ਠੀਕ ਹੈ, ਹੁਣ ਮਤਲਬ ਅੱਗੇ ਕਲੀਅਰ ਹੋ ਜਾਏਗਾ ਜਿਵੇਂ ਪਿੰਡ ਵਾਲੇ ਚਾਹ ਰਹੇ ਨੇ ਉਸ ਚੀਜ਼ ਨੂੰ?
ਕਿੰਨਾ ਕਿੰਨਾ ਕੁ ਸਮਾਂ ਲੱਗ ਰਿਹਾ ਅਗਲੀ ਯੂਨਿਟ ਜੇ ਪਟਾਉਣ ਲਈ ਮਨਾਉਣੇ ਨੇ ਲੋਕ, ਕੀ ਲੱਗ ਰਿਹਾ? ਤਾਂ ਤੁਸੀਂ ਤਾਂ ਲਗਾਤਾਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਚੱਲ ਰਹੇ ਹੋ, ਕੀ ਕਹਿ ਰਿਹਾ ਐਡਮਿਨਿਸਟ੍ਰੇਸ਼ਨ? ਕਿਉਂਕਿ ਤੁਸੀਂ ਲਗਾਤਾਰ ਇੱਥੇ ਬੈ- ਮੈਨੂੰ ਲੱਗਦਾ ਕਿ ਅਫਸਰਾਂ ਦਾ ਇੱਥੇ ਬੈਠਣ ਨਾਲੋਂ ਕੰਮ ਕਰਨਾ ਜ਼ਿਆਦਾ ਜ਼ਰੂਰੀ ਆ। ਕੀ ਤੁਹਾਡੀ ਚਰਚਾ ਕੀ ਚੱਲਦੀ ਪਈ ਹੈ?
ਸਾਡੀ ਸਾਡੀ ਇੱਕ team sub divisional officer along with J Es ਸਾਡੇ ਉੱਥੇ ਹੀ ਨੇ।
ਹੂੰ
They are trying their level best. ਉਹ ਕੋਆਰਡੀਨੇਟ ਕਰ ਰਹੇ, ਲੋਕਾਂ ਨੂੰ ਸਮਝਾ ਰਹੇ ਆ ਵੀ ਜੇ ਦੇਖੋ ਪਾਣੀ ਦਾ ਫਲੋ ਬਰਾਬਰ ਚੱਲੇਗਾ ਤਾਂ ਹੀ ਲੋਕਾਂ ਨੂੰ ਫਾਇਦਾ ਹੈ, ਏਰੀਆ ਇੰਕਰੀਜ਼ ਹੋਏਗਾ, ਫੈਲ ਕੇ ਚੱਲੇਗਾ, ਨਹੀਂ ਤਾਂ ਇੱਧਰ ਨੂੰ ਢਾਹ ਲੱਗ ਰਹੀ, ਉੱਧਰਲੇ ਲੋਕ ਵੀ ਆਪਣੇ, ਇੱਧਰਲੇ ਲੋਕ ਵੀ ਆਪਣੇ ਹੀ ਹੈ।
ਹੂੰ ਜੇ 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 ਉਧਰੋਂ ਯੂਨਿਟ ਪਟਾਉਂਦੇ ਹੋ, ਉਸ ਥਾਂ ਦੇ ਉੱਤੋਂ ਪਟਾਉਂਦੇ ਹੋ, ਉਧਰ ਦੇ ਲੋਕਾਂ ਨੂੰ ਕੀ ਨੁਕਸਾਨ ਹੁੰਦਾ ਹੈ ਜੇ ਜਿਹੜੀ ਜਿਹਦੇ ਜਿਹਦੇ ਕਰਕੇ ਉਹ ਨਹੀਂ ਪੱਟਣ ਦੇ ਰਹੇ ਤੁਹਾਨੂੰ?
ਦੇਖਦੇ ਹਾਂ ਜੇ ਉਹ ਮੰਨਦੇ ਆ ਤਾਂ। ਬੇਸਿਕਲੀ I think ਉਹਨਾਂ ਨੇ ਉੱਥੇ ਜਿਹੜੀ ਜਿਵੇਂ ਸਪੋਜ਼ ਜਿਵੇਂ ਆ ਜਿੱਥੇ ਆਪਾਂ ਖੜ੍ਹੇ ਹਾਂ, ਆਹ ਤੁਹਾਡੇ ਜਿਵੇਂ ਦਰਖਤ ਲੱਗੇ ਹੋਏ ਆ, ਇਹ ਵੀ ਮਤਲਬ ਨਹੀਂ ਪੱਟਣ ਦੇ ਰਹੇ ਸੀਗੇ। ਸਾਨੂੰ ਕੱਲ੍ਹ ਦਰਖਤਾਂ ਦੀ ਲੋੜ ਸੀਗੀ because ਇੱਥੇ ਢਾਹ ਲੱਗ ਰਹੀ ਸੀ ਕਈ ਜਗ੍ਹਾ 'ਤੇ। ਤਾਂ ਅਸੀਂ ਜਦੋਂ ਦਰਖਤ ਪੱਟ ਰਿਹਾ ਸੀ ਤਾਂ ਜਿਹੜਾ ਲੈਂਡ ਓਨਰ ਸੀਗਾ ਹੀ ਡਿਨਾਈਡ। ਉਹ ਕਹਿੰਦਾ ਵੀ ਪਹਿਲਾਂ ਮੈਨੂੰ ਪੰਜ ਲੱਖ ਦਾ ਮੁਆਵਜ਼ਾ ਦਿਓ, ਫਿਰ ਤੁਸੀਂ ਪੱਟ ਲਓ। ਤਾਂ ਇਸ ਤਰੀਕੇ ਦੇ ਇਸ਼ੂਜ਼ ਉਹਨਾਂ ਦੀ ਪ੍ਰਾਈਵੇਟ ਲੈਂਡ ਦੇ ਵਿੱਚ ਨੇ।
ਹੂੰ ਅੱਛਾ, ਇਹ ਇੱਥੋਂ ਤੱਕ ਇਹ ਪ੍ਰਾਈਵੇਟ ਲੈਂਡ ਆ ਸਾਰੀ ਇਹ?
ਇਹ ਪ੍ਰਾਈਵੇਟ ਲੈਂਡ ਹੈ।
ਠੀਕ ਹੈ।
ਇਹ ਤਾਂ ਲੋਕ ਇਹ ਨਹੀਂ ਪੱਟਣ ਦਿੰਦੇ ਉਹਨੂੰ। ਸਾਨੂੰ ਉੱਧਰ ਉਸ ਟਾਈ ਉਸ ਤਰਫ ਜਦੋਂ ਡਿਸਚਾਰਜ ਇੰਕਰੀਜ਼ ਹੋਇਆ ਸੀਗਾ, ਸਾਨੂੰ ਮੈਸਿਵ ਟਰੀਜ਼ ਦੀ ਲੋੜ ਸੀਗੀ, ਤਾਂ ਅਸੀਂ ਬੰਦੇ ਨੂੰ ਆਖਿਆ ਤਾਂ ਉਸਨੇ ਡਿਨਾਈ ਕਰਤਾ।
ਓਕੇ ਸਰ, ਇਹਦਾ
ਇਹ ਪਤਾ ਗੱਲ ਇੱਕ ਮਿੰਟ ਜੀ,
ਇਹਦੇ ਇੱਕ ਮਿੰਟ, ਮੈਂ ਤੁਹਾਡੇ ਕੋਲ ਆਉਣਾ। ਇਹ ਲੋਕਾਂ ਦੇ ਦਬਾਅ ਹੇਠ ਤੁਸੀਂ ਉਹ ਪੱਟ ਰਹੇ ਹੋ ਜਾਂ ਤੁਹਾਡਾ ਆਪਦਾ ਰੋਡ ਮੈਪ ਹੈ ਕਿ ਵੀ ਉਹ ਪੱਟਣ ਨਾਲ ਸੁਧਾਰ ਹੋ ਸਕਦਾ, ਇੱਧਰਲੇ ਬਚ ਜਾਣਗੇ, ਉੱਧਰਲੇ ਬਚ ਜਾਣਗੇ, ਕਿ ਇਹ ਲੋਕਾਂ ਦੇ ਦਬਾਅ ਹੇਠ ਪੱਟ ਰਹੇ ਹੋ ਬਸ ਵੀ ਇਹ ਪੱਟ ਦੋ ਬਸ ਵੀ ਠੀਕ ਹੋ ਜਾਏਗਾ?
ਦਬਾਅ ਵਾਲਾ ਤਾਂ ਨਹੀਂ, ਦੇਖੋ ਇਹ ਕੋਈ ਦਬਾਅ ਨਹੀਂ ਹੈਗਾ, it's a suggestion ਤੇ ਵਧੀਆ ਸੁਜੈਸ਼ਨ ਹੈ, ਸਾਨੂੰ ਕਰਨਾ ਵੀ ਚਾਹੀਦਾ। ਦਬਾਅ ਠੀਕ ਹੈ, ਉਹਨਾਂ ਦੀ ਉਹਨਾਂ ਨੇ ਵੀ ਚਾਹਿਆ, ਅਸੀਂ ਵੀ ਚਾਹੁੰਦੇ ਸੀਗੇ ਹੋ ਜੇ, ਬਟ ਠੀਕ ਹੈ, ਹੁਣ ਅਸੀਂ ਮਸ਼ੀਨਸ ਭੇਜੀਆਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਚੱਲ ਰਿਹਾ ਤੇ ਹੋ ਜਾਏਗਾ। ਅਸੀਂ ਆਪ ਵੀ ਅਸੀਂ ਮੌਕਾ ਦੇਖ ਕੇ ਆਏ ਸੀਗੇ ਪਰਸੋਂ।
ਆ ਜਾਓ ਇੱਧਰ ਨੂੰ ਆ ਜਾਓ, ਆਪਾਂ ਕਰਦੇ ਹਾਂ ਗੱਲ।
ਹੂੰ ਹੂੰ ਅੱਛਾ, ਇਹ ਜਿਵੇਂ ਕਹਿ ਰਹੇ ਨੇ ਕਿ ਵੀ ਜਿਵੇਂ ਇਹਨਾਂ ਦੀ ਡਿਮਾਂਡ ਸੀਗੀ, ਉਧਰੋਂ ਪੱਟਣ ਦੀ ਕੋਸ਼ਿਸ਼ ਹੈ ਕਿ ਲਗਾਤਾਰ ਕਰ ਰਹੇ ਆ, ਕੀ ਲੱਗਦਾ ਕਿ ਉਸ ਨਾਲ ਹੱਲ ਹੋ ਜਾਏਗਾ ਜਿਵੇਂ ਦੱਸ ਰਹੇ ਨੇ ਅਫਸਰ?
ਇਹ ਗੁੱਡ ਸੁਜੈਸ਼ਨ ਹੈ, ਹੋਣਾ ਚਾਹੀਦਾ।
ਤੁਹਾਡਾ ਡੈਜਿਗਨੇਸ਼ਨ ਕੀ ਹੈ ਸਰ?
ਭਾਈ ਗੱਲ ਇਦਾਂ ਹੈਗੀ ਆ, ਹੁਣ ਖੇਤਾਂ 'ਚ ਪਪੂਲਰ ਤਾਂ ਤੁਸੀਂ ਪੱਟ ਰਹੇ ਨੇ, ਜਿਹੜੇ ਜੰਗਲਾਤ ਮਹਿਕਮੇ ਨੇ ਮੋਟੇ ਮੋਟੇ ਦਰਖਤ ਖੜੇ ਹੋਰ ਖੜੇ ਵੀ ਤਾਂ ਚੱਕ ਹੀ ਸਕਦੇ ਨੇ। ਛੋਟੇ ਛੋਟੇ ਬੂਟੇ ਹੈਗੇ, ਇਹ ਬੂਟੇ ਕੀ ਕਰ ਲੈਣਗੇ? ਇਹਨਾਂ ਨੇ ਤਾਂ ਇੱਕੋ ਲਖਤ ਦਾ ਵਾਢਾ ਰੱਖ ਚੁੱਕਿਆ ਵੀ ਅਸੀਂ ਵੱਢ ਵੱਢ ਕੇ ਸਿੱਟੀ ਜਾਓ, ਇਹਦੇ ਨਾਲ ਕੰਟਰੋਲ ਥੋੜੀ ਨਾ ਹੋਣਾ। ਠੀਕ ਹੈ ਕਿ ਨਹੀਂ ਜੀ? ਕਿਉਂਕਿ ਇਹ ਅੱਜ ਦਾ ਨਹੀਂ ਹੈਗਾ, ਕਈ ਵਾਰ ਇਦਾਂ ਕੰਮ ਹੋ ਗਏ। ਪ੍ਰਸ਼ਾਸਨ ਇਸ ਵੱਲੋਂ ਕੋਈ ਨਹੀਂ, ਕੋਈ ਠੋਕਰ ਨਹੀਂ, ਕੋਈ ਸਟੱਡ ਨਹੀਂ, ਕਿਸੇ ਵੀ ਤਰ੍ਹਾਂ ਦੀ ਨਹੀਂ ਹੈਗੀ। ਹੁਣ ਇਹ ਤਾਂ ਬਸ ਇਹ ਵੀ ਪਾਣੀ ਪੈ ਗਿਆ ਖੱਡਾ ਜੋ ਬਾਹਰ ਆ ਗਏ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ। ਉਹ ਵੀ ਮੈਂ ਕਹਿੰਦਾ ਸਾਰੇ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਹੈ, ਇੰਨੇ ਦੂਰੋਂ ਦੂਰੋਂ ਆਏ ਨੇ, ਕੰਮ ਬਿਲਕੁਲ ਸਹੀ ਕਰ ਰਹੇ ਨੇ ਆਪਣੇ ਬਦੌਲਤੇ। ਐਮ ਐਲ ਏ ਸਾਹਿਬ ਆਏ, ਉਹ ਤਾਂ ਉਹ ਗੱਲ ਹੋ ਗਈ ਵੀ ਪੈਰ ਜੁੱਤੀ ਨਾ ਪਾਵਾਂ, ਸੱਦੀ ਹੋਈ ਮਿੱਤਰਾਂ ਦੀ ਸਾਦਾ ਲੱਤੀ, ਪਰ ਉਹਨਾਂ ਨੇ ਆਪਣੀ ਇੱਕ ਮੂਹਰੀ ਤੱਕ ਨਹੀਂ ਗਿੱਲੀ ਹੋਣ ਦਿੱਤੀ, ਨਾ ਉਹ ਨਾਲ ਲੱਗੇ ਨੇ। ਚਲੋ ਹਰ ਬੰਦੇ ਅਸੀਂ ਇਹ ਨਹੀਂ ਕਹਿੰਦੇ ਹੈਗੇ ਪਾਰਟੀ ਵੱਲੋਂ ਵੀ ਇਹ, ਕਿਉਂਕਿ ਸਾਂਝਾ ਕੰਮ ਹੈ, ਦੁੱਖ ਦਾ ਸਭ ਨੂੰ ਖੜਨਾ ਚਾਹੀਦਾ ਹੈਗਾ, ਪਰ ਕੋਈ ਨਹੀਂ ਹੈ। ਆਏ, ਫੋਟੋਆਂ ਖਿਚਾਈਆਂ, ਜੇ ਆਰ ਚ ਲੰਚ ਚੱਲਦਾ ਜੀ, ਕਦੇ ਕਿਤੇ ਚੱਲਦਾ ਜੀ, ਜੇ ਕਿਤੇ ਕਹਿ ਦੋ ਇੱਧਰੋਂ ਕਹਿ ਦੋ ਇੱਧਰੋਂ ਕੱਢ ਦਿੰਦੇ, ਉਹ ਕੰਮ ਇਹਨਾਂ ਦਾ ਹੈ। ਉਸ ਵੱਲੋਂ ਨਹੀਂ, ਸਾਡੇ ਉਧਰ ਬੂਟੇ ਹਟ ਗਏ ਜੀ, ਅਸੀਂ ਕੋਈ ਕਿਸੇ ਨੂੰ ਰੋਕਿਆ ਨਹੀਂ ਵੀ ਕਰੋ ਤੁਸੀਂ, ਪਰ ਕੋਈ ਵੀ ਆ ਕੇ ਨਹੀਂ ਖੜਿਆ ਹੈਗਾ ਜੀ।
ਤੁਸੀਂ ਇਹ ਜਿਹੜੇ ਅਫਸਰ ਨੇ ਇੱਥੇ,
ਸਾਰੇ ਉੱਪਰ ਖੜੇ ਨੇ ਉਹ ਵਿਚਾਰੇ ਪੰਜ ਸੱਤ, ਮੈਂ ਕਹਿੰਦਾ ਤਕਰੀਬਨ ਪੱਚੀ ਤੀਹ ਕੁ ਬੰਦੇ ਹੋਣੇ ਲੇਬਰ ਵਾਲੇ ਜਿਹੜੇ ਰੋਪੜੋਂ ਆਏ, ਸਮਰਾਲਿਓਂ, ਮੇਰੇ ਵਾਕਫ ਸੀ, ਮੇਰੇ ਕੋਲ ਕੰਮ ਕਰਦੇ ਸੀ, ਉਹ ਲੱਗੇ ਹੋਏ ਨੇ ਆ ਸੱਤ ਸੌ ਰੁਪਏ ਦਿਹਾੜੀ ਨੂੰ ਆ। ਥੈਲੇ ਸਾਰੇ ਸਾਡੇ ਆਪਣੇ, ਕੋਈ ਸਰਕਾਰ ਕੋਈ ਵੀ ਉਹ ਨਹੀਂ ਹੈਗਾ, ਸਾਰੇ ਆਪਣੇ ਪਿੰਡਾਂ ਵਾਲੇ ਲੈ ਕੇ ਆ ਰਹੇ ਨੇ ਭਾਜੀ। ਇਹਨਾਂ ਵੱਲੋਂ ਸਭ ਕੁਝ ਉਹ ਹੈ ਸਹਿਯੋਗ।
ਜਿਹੜੇ ਇਹ ਅਫਸਰ ਬਿਠਾਏ ਹੋਏ ਨੇ, ਇਹ ਤੁਹਾਡੀ ਕੀ ਡਿਮਾਂਡ ਹੈ ਇਹਨਾਂ ਨੂੰ ਬਿਠਾ ਕੇ ਵੀ ਕੀ?
ਭਾਜੀ ਭਾਜੀ ਮੇਰੀ ਗੱਲ ਸੁਣੋ, ਅਫਸਰ ਨੂੰ ਬਿਠਾ ਲਓ, ਅਫਸਰ ਦਾ ਕੋਈ ਨਹੀਂ ਆ। ਅਫਸਰ ਮੈਂ ਇੰਨੇ ਦਿਨ ਤੋਂ ਤਾਂ ਆਇਆ ਨਹੀਂ ਹੈਗਾ, ਹਫਤਾ ਹੋ ਗਿਆ ਇੱਥੇ ਕੰਮ ਚੱਲਦੇ ਨੂੰ, ਅੱਜ ਅਫਸਰ ਆ ਕੇ ਬੈਠ ਗਏ। ਪਰ ਮੇਰੇ ਹਿਸਾਬ ਨਾਲ ਇਹ ਜਾਣੇ ਨਹੀਂ ਚਾਹੀਦੇ, ਇਹਨੂੰ ਬੰਨ ਕੇ ਬਿਠਾਉਣਾ ਚਾਹੀਦਾ ਜਦ ਤੱਕ ਕੰਮ ਫਾਈਨਲ ਨਹੀਂ ਹੁੰਦਾ। ਠੀਕ ਹੈ ਨਾ ਜੀ, ਗੱਲ ਇਦਾਂ ਹੈਗੀ ਭਾਜੀ, ਠੀਕ ਹੈ ਜੀ।
ਇਹੀ ਡਿਮਾਂਡ ਹੈ ਕਿ ਵੀ ਬੰਨ ਕੇ ਬਿਠਾਣਾ ਚਾਹੀਦਾ?
ਬਾਈ ਮੇਰੀ ਗੱਲ ਸੁਣੋ ਭਾਜੀ, ਇਹਨੂੰ ਬੁਲਾਓ। ਇਹ ਕਹਿ ਰਹੇ ਇਹ ਕਹਿ ਰਹੇ ਆ ਨਾ ਵੀ ਸੁਜੈਸ਼ਨ ਨਾਲ ਹੋ ਰਿਹਾ। ਪਰਸੋਂ ਸਾਨੂੰ ਡੀਸੀ ਸਾਹਿਬ ਤੇ ਪ੍ਰਸ਼ਾਸਨ ਕਹਿ ਕੇ ਗਿਆ ਵੀ ਅਸੀਂ ਜਿਹੜੇ ਪਰਲੇ ਪਾਸੇ ਵਾਲਾ, ਇਹ ਇਹ ਫੋਰੈਸਟ ਡਿਪਾਰਟਮੈਂਟ ਦੀ ਲੈਂਡ ਹੈ, ਪਰ ਇੱਥੇ ਸਰਮਾਏ ਇਹ ਪਪੂਲਰ ਫੋਰੈਸਟ ਲੈਂਡ ਦੇ ਵਿੱਚ ਕਦੇ ਪਪੂਲਰ ਨਹੀਂ ਹੁੰਦਾ। ਇਹ ਸਰਮਾਏਦਾਰਾਂ ਦੇ ਪਪੂਲਰ ਖੜੇ ਆ। ਇਹ ਸਰਮਾਏਦਾਰਾਂ ਦੇ ਪਪੂਲਰ ਬਚਾਉਣ ਦੇ ਲਈ ਜਿਹੜਾ ਝੁੰਡ ਖੜਾ, ਇਹ ਝੁੰਡ ਨਹੀਂ ਪ੍ਰਸ਼ਾਸਨ ਬਣਾ ਰਿਹਾ। ਸਾਨੂੰ ਪਰਸੋਂ ਇਹਨਾਂ ਨੇ ਰਾਤ ਨੂੰ ਵਿਸ਼ਵਾਸ ਵਿਸ਼ਵਾਸ ਦਵਾਇਆ ਵੀ ਅਸੀਂ ਸਵੇਰ ਨੂੰ ਡਰੇਨ ਖਿਲਾਉਂਗੇ, ਵੀ ਸਵੇਰੇ ਸਾਡੇ ਨਾਲ ਗੱਲਬਾਤ ਕਰਿਓ। ਸਾਡੇ ਵੀਰ ਕੱਲ ਸਾਰਾ ਦਿਨ ਉੱਥੇ ਪੋਕ ਲਾਈਨਾਂ ਲੈ ਕੇ ਖੜੇ ਰਹੇ, ਪਰ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਬਾਂਹ ਨਹੀਂ ਫੜੀ।
ਕਿਹੜੇ ਸਰ ਜਿਹੜੇ ਨੇ ਵੱਡੇ ਅਧਿਕਾਰੀ ਨੇ ਜਿਹੜੇ ਇੱਥੇ ਬੈਠੇ ਹੋਏ ਨੇ, ਜਿਹੜੇ ਵੱਟਣ ਨਹੀਂ ਦੇ ਰਹੇ?
ਆਏ ਵੀਰ ਹਲੇ ਪਤਾ ਨਹੀਂ ਲੱਗ ਰਿਹਾ ਵੀ ਕਿਹੜੇ ਕਿਹੜੇ ਹੈ ਇਹ ਵੱਡੇ ਸਰਮਾਏਦਾਰੀ, ਪਰ ਫੋਰੈਸਟ ਲੈਂਡ ਪਰ ਫੋਰੈਸਟ ਲੈਂਡ ਹੈ, ਫੋਰੈਸਟ ਲੈਂਡ ਦੇ ਵਿੱਚ ਕਦੇ ਪਪੂਲਰ ਨਹੀਂ ਹੁੰਦਾ।
ਉਹ ਵੀ ਚੰਡੀਗੜ੍ਹ ਤੋਂ ਆ ਭਾਜੀ ਇਹ ਸਾਰੇ।
ਇਹ ਵੱਡੇ ਵੱਡੇ ਸਰਮਾਏਦਾਰਾਂ ਦੇ ਕਰੋੜਾਂ ਦੇ ਪਪੂਲਰ ਹੈ, ਠੀਕ ਹੈ। ਪਰ ਇਹ ਜਿਹੜੇ ਕਹਿ ਰਹੇ ਸੁਜੈਸ਼ਨ, ਜੇ ਸੁਜੈਸ਼ਨ ਹੁੰਦਾ ਤਾਂ ਇਹ ਕੱਲ੍ਹ ਹੀ ਕਰਵਾਉਂਦੇ, ਪਰ ਇਹ ਅੱਜ ਵੀ ਨਹੀਂ, ਹਲੇ ਸਵੇਰ ਦੀ ਗਈ ਹੋਈ ਹੈ। ਸਵੇਰ ਦੀ ਸਵੇਰ ਦੇ ਹਲੇ ਵੀ ਉੱਥੇ ਗਏ ਹੋਏ ਆ, ਹਲੇ ਤੱਕ ਕੁਝ ਨਹੀਂ ਹੋਇਆ, ਠੀਕ ਹੈ। ਇਹ ਕਹਿ ਰਹੇ ਆ ਵੀ ਸਾਡੇ ਪਹਿਲਾਂ ਜਿਹੜੇ ਉਰੇ ਬੰਦੇ ਬਿਠਾਲੇ ਵੇ ਛੱਡੋ ਇਹਨਾਂ ਦੇ ਜਿਹੜੇ।
ਇਹ ਕਹਿ ਰਹੇ ਆ, ਮਤਲਬ ਵੱਡੇ ਜਿਹੜੇ ਅਫਸਰ ਨੇ ਉਹ
ਹਾਂਜੀ, ਇਹਨਾਂ ਨੂੰ ਤੁਸੀਂ ਇਹਨਾਂ ਨੂੰ ਤੁਸੀਂ ਪੁੱਛੋ ਜੇ ਸੁਜੈਸ਼ਨ ਹੈ ਤਾਂ ਕੱਲ ਕਾਤੇ ਨਹੀਂ ਹੋਇਆ? ਕੱਲ ਕਾਤੇ ਸਾਡੇ ਬੰਦਿਆਂ ਤੋਂ ਇਹਨਾਂ ਨੇ ਫੁੱਦੂ ਖਿੱਚਿਆ ਇਹਨਾਂ ਦੇ ਮਹਿਕਮੇ ਨੇ।
ਸਵੇਰ ਦੇ ਬੰਦੇ
ਅੱਜ ਵੀ ਸਾਡਾ
ਸਰ ਸੁਜੈਸ਼ਨ ਕੱਲ ਦਾ ਸੀਗਾ, ਕਹਿੰਦੇ ਕੱਲ ਕੰਮ ਕਿਉਂ ਨਹੀਂ ਹੋਇਆ?
ਬਿਠਾਲੇ ਹੋਏ ਆ, ਪੁੱਛੋ ਇਹਨੂੰ ਅੱਠ ਵਜੇ ਦੀ ਤੇਰੀ ਮਸ਼ੀਨ ਆ ਗਈ?
ਇਹ ਅਸੀਂ ਦੋ ਹਜ਼ਾਰ ਚੌਵੀ ਤੋਂ ਜੀ, ਇੱਕ ਮਿੰਟ, ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਲੈਟਰ ਫੋਰੈਸਟ ਨੂੰ ਲਿਖੀਆਂ ਸੀਗੀਆਂ, ਉਹਨਾਂ ਵੱਲੋਂ ਡਿਨਾਈ ਹੋ ਗਿਆ ਸੀਗਾ ਕਿ ਡੀਸਿਲਟਿੰਗ ਤੁਸੀਂ ਇੱਥੇ ਨਾ ਕਰਾਓ because this is a forest land. ਤਾਂ ਸਾਡੇ ਕੋਲ ਸਾਰਾ ਰਿਕਾਰਡ ਹੈਗਾ ਹੈਗਾ ਇਹਦੇ ਵਿੱਚ ਕੋਈ ਇਹੋ ਜਿਹੀ ਇਸ਼ੂ ਨਹੀਂ ਹੈਗਾ।
ਉਹ ਕਹਿ ਰਹੇ ਕਿ ਅਸੀਂ ਲਿਖਿਆ ਹੋਇਆ ਸੀਗਾ ਜੰਗਲਾਤ ਵਿਭਾਗ ਨੂੰ, ਪਰ ਉਹਨਾਂ ਨੇ ਜਿਹੜਾ ਮਨਾ ਕਰ ਦਿੱਤਾ ਸੀਗਾ। ਦੋ ਹਜ਼ਾਰ ਚੌਵੀ ਦੀ ਲਿਖੀ ਹੋਈ ਹੈ ਕਹਿੰਦੇ।
ਨਹੀਂ ਨਹੀਂ ਚੌਵੀ ਦੀ ਨਹੀਂ,
ਨਹੀਂ, ਹੁਣ ਇਹ ਅੱਠ ਵਜੇ ਦਾ ਕਹਿੰਦਾ ਜੀ, ਇੱਥੇ ਬਾਰਾਂ ਬੈਠੇ ਨੂੰ ਪੰਜ ਛੇ ਘੰਟੇ ਹੋ ਗਏ ਬੈਠੇ ਨੂੰ, ਵੀ ਹੁਣ ਇਹਦੀ ਕੋਈ ਮਸ਼ੀਨ ਹੀ ਨਹੀਂ ਆਈ ਹਾਲ ਤੱਕ। ਕਹਿੰਦਾ ਵੀ ਉਧਰ ਪੱਟਦੀ ਆ, ਕੱਲ ਵੀ ਹੁਣ ਤੱਕ ਮਸ਼ੀਨ ਨਹੀਂ। ਕਹਿੰਦਾ ਕਹਿੰਦਾ ਮੈਂ ਮਸ਼ੀਨ ਲਾਣਾ ਸੀਗਾ ਵੀ ਤੂੰ ਪੱਟ ਕੇ ਪੱਟ ਦੇ ਨੂੰ, ਪੱਟ ਕੇ ਆਪਣਾ ਜਾ ਉਧਰ ਤੇ ਇੱਕ ਵਾਰੀ ਰਸਤਾ ਕਰ ਦੇ ਇੱਧਰ ਨੂੰ। ਹਾਲ ਤੱਕ ਨਹੀਂ ਰਸਤਾ ਇਹਦਾ ਇੱਧਰ ਨੂੰ ਪਾਣੀ ਦਾ ਜਾਂਦਾ ਕਰੇ ਉਧਰ ਨੂੰ।
ਨਾ ਰਸਤਾ ਹੈਗਾ ਜੀ, ਰਸਤਾ ਹੈਗਾ ਉੱਧਰ। ਹਾਂ ਨਾ ਨਾ ਉੱਧਰ ਨਹੀਂ ਹੈਗਾ ਰਸਤਾ।
ਓਹੋ ਯਾਰ, ਰਸਤਾ ਨਹੀਂ ਇਹ ਪਾਣੀ ਦਾ ਰਸਤਾ ਉਧਰ ਨੂੰ ਕਰ ਦੇਵੇ ਪੱਟ ਕੇ, ਮਤਲਬ ਜੇਬੀਸੀ ਨੂੰ ਕਰ ਦੇਵੇ ਕਰ ਦੇਵੇ ਰਸਤਾ।
ਆ ਜੇਸੀਬੀ ਆਉਣ ਨੂੰ ਕਹਿੰਦਾ ਮੈਂ, ਜੇਸੀਬੀ ਨੂੰ ਰਸਤਾ ਹੈਗਾ ਉੱਧਰ ਨੂੰ।
ਜਿਹੜੀ ਸਾਰੀ ਗੱਲ ਹੈ, ਜਿਹੜੀ ਸਾਰੀ ਗੱਲ ਇੱਥੇ ਖਤਮ ਹੁੰਦੀ ਹੈ ਵੀ ਇਹ ਜਿਹੜੇ ਪਪੂਲਰ ਹੈ, ਇਹ ਸਰਮਾਏਦਾਰਾਂ ਦੇ ਪਪੂਲਰ ਹੈ। ਇਹ ਪਪੂਲਰ ਬਚਾਉਣ ਤੇ ਕਰੋੜਾਂ ਦੇ ਪਪੂਲਰ ਬਚਾਉਣ ਦੇ ਲਈ ਇਹਨਾਂ ਨੇ ਲੋਕ ਹੜਾਉਣੇ ਆ, ਇਹਨਾਂ ਨੇ ਪੰਜਾਬ ਦੇ ਲੋਕ ਹੜਾਉਣੇ ਆ। ਇਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਕੋਈ ਦਰਦ ਨਹੀਂ, ਇਹਨਾਂ ਨੂੰ ਆਪਣੇ ਢਿੱਡਾਂ ਦਾ ਹੀ ਪਈ ਹੋਈ ਆ। ਇਹ ਕੇਜਰੀਵਾਲ ਆ ਜਿਹੜਾ ਸਿਸੋਦੀਆ, ਇਹ ਕਿਸ਼ਨ ਕੁਮਾਰ, ਇਹ ਭਈਆ ਖਾਨਾ ਜਿਹੜਾ ਪੰਜਾਬ ਨੂੰ ਆ ਕੇ ਲੱਗ ਗਿਆ, ਇਹਨਾਂ ਨੇ ਆ ਕੇ ਪੰਜਾਬ ਬਰਬਾਦ ਕਰਦੇ ਆ। ਇਹਨਾਂ ਨੂੰ ਬਸ ਕੋਈ ਨਹੀਂ, ਇਹਨਾਂ ਨੂੰ ਬਸ ਪੰਜਾਬ ਦੇ ਲੋਕਾਂ ਨੇ ਇਹਨਾਂ ਨੇ ਡੁਬਾਉਣਾ।
ਇਹ ਅਧਿਕਾਰੀ ਅਸੀਂ
ਪਤਾ ਕਿਆ ਜੀ, ਆ ਵੀ ਦੋ ਕਿੱਲੇ ਕਿਸੇ ਜ਼ਿਮੀਂਦਾਰ ਦੇ ਤੇ ਜੀ, ਆ ਜਿਹੜੇ ਜਿੱਥੇ ਢਾਹ ਲੱਗੇ ਦੋ ਕਿੱਲੇ ਜ਼ਿਮੀਂਦਾਰ ਦੇ ਬੂਟਿਆਂ ਦੇ ਖੜੇ ਤੇ ਜੀ। ਉਹ ਜ਼ਿਮੀਂਦਾਰ ਕਹਿੰਦਾ ਵੀ ਤੁਸੀਂ ਤੁਹਾਡਾ ਬਚਾਅ ਹੁੰਦਾ ਜਿਵੇਂ ਵੀ ਤੁਸੀਂ ਆਪਣਾ ਬਚਾਅ ਕਰੋ, ਪਰ ਤੁਸੀਂ ਬਚਣੇ ਚਾਹੀਦੇ। ਉਹਨੇ ਸਾਰੇ ਬੂਟੇ ਪਟਵਾ ਕੇ ਲਵਾਤੇ ਬੰਦੇ ਨੇ।
ਭਾਜੀ ਨਾਲ ਲੱਗਿਆ ਵਾ ਸੀਗਾ,
ਨਾਲ ਲੱਗਿਆ ਹੋਇਆ ਤਾਂ ਜੀ ਉਹ ਬੰਦਾ ਵਿਚਾਰਾ।
ਨਾਲ ਲੱਗਿਆ ਵਾ ਸੀ।
ਇੱਕ ਆਹ ਚੀਜ਼ ਆ ਕਿ ਆ ਜਿਹੜਾ ਜਿਹੜਾ ਪੀਲਾ ਥਾਂ, ਇਹ ਕਹਿੰਦੇ ਸਾਰਾ ਫੋਰੈਸਟ ਦਾ ਹੈ ਪੀਲਾ ਥਾਂ। ਸੋ ਜਦੋਂ ਆਪਾਂ ਉਧਰ
ਭਾਜੀ ਆਏ ਦੱਸੂਗੇ ਸਾਰੀ ਗੱਲ।
ਉਹਨਾਂ ਦਾ ਉਧਰ ਦਾ ਐਮਐਲਏ ਆ ਆਮ ਆਦਮੀ ਪਾਰਟੀ ਦਾ।
ਕੀ ਨਾਮ ਹੈ ਜੀ?
ਜਿਹੜਾ ਕੋਈ ਕਟਾਰੀਆ ਕਟੂਰੀਆ ਉਹਦਾ ਮੁੰਡਾ ਹੈ। ਹੁਣ ਮੈਨੂੰ ਨਹੀਂ ਪਤਾ ਵੀ ਉਹ ਮੈਨੂੰ ਆ ਫੋਨ ਹੈ ਚੱਲਦਾ ਤਾਂ ਮੈਂ ਫੋਨ ਕੱਟ ਕੇ ਆਇਆ।
ਝੂਠ ਬੋਲਦਾ ਉਹਨੂੰ ਉਰੇ ਨਾ ਜਾ ਇਹਨੂੰ ਉਰੇ ਕਰ, ਝੂਠ ਬੋਲੀ ਜਾਂਦਾ ਇਹ।
ਉਹ ਬੰਦਾ ਉਹ ਬੰਦਾ ਇਕੱਠ ਕਰਾ ਰਿਹਾ ਇਹਨਾਂ ਦੇ ਨਾਲ ਮਿਲ ਕੇ।
ਝੂਠ ਨਾ ਬੋਲ ਇੱਧਰ।
ਆਮ ਆਦਮੀ ਪਾਰਟੀ ਦਾ ਉਹ ਐਮਐਲਏ ਆ, ਉਹਦਾ ਮੁੰਡਾ ਲੱਗਿਆ ਹੋਇਆ ਕਿ ਪਿੰਡ ਹਟ ਜਾਣਗੇ। ਆਹ ਦੇਖਿਓ ਵੀਰੇ, ਇੱਥੇ ਤੋਂ ਉਹ ਪਿੰਡ ਡੇਢ ਤੋਂ ਦੋ ਕਿਲੋਮੀਟਰ ਆ ਬੰਨ ਅਗਲਾ, ਡੇਢ ਤੋਂ ਦੋ ਕਿਲੋਮੀਟਰ ਕਿਵੇਂ ਟੁੱਟ ਜੂਗਾ ਜੀ ਜੇ ਉਰੇ ਜੰਗਲਾਤ ਦੀ ਜਗ੍ਹਾ ਦੇ ਵਿੱਚ ਉਹ ਡਰੇਨ ਪੱਟ ਵੀ ਦੇਣਗੇ?
ਕਿਲੋਮੀਟਰ ਬੰਨ ਆ।
ਪਰ ਉਹ ਐਮਐਲਏ ਰੋਕ ਰਿਹਾ, ਐਮਐਲਏ ਦਾ ਮੁੰਡਾ ਰੋਕ ਰਿਹਾ ਉੱਥੇ ਆ ਕੇ। ਉਹ ਲੋਕ ਭੜਕਾਏ ਨਹੀਂ ਹੈਗੇ ਇਹ ਸਾਡੇ ਇਹ ਅਫਸਰ ਸਾਹਿਬ ਆ। ਜਦ ਇਹ ਉਹਨਾਂ ਨੂੰ ਲਿਖ ਕੇ ਦੇ ਰਹੇ ਆ ਵੀ ਇੱਥੇ ਡਰੇਨ ਦੀ ਲੋੜ ਨਹੀਂ, ਫਿਰ ਲੋਕ ਵੀ ਇਹਨਾਂ ਦੀ ਮੂਹਰੇ ਕਰੇ ਹੋਏ ਆ।
ਹਾਂਜੀ।
ਜਿਹੜੇ ਇਹ ਜੰਗਲਾਤ ਆ, ਇਹ ਜੰਗਲਾਤ ਚੋਂ ਹਿੱਸਾ ਇਹਨਾਂ ਦਾ।
ਅੱਛਾ, ਮੈਂ ਇਹ ਚੀਜ਼ ਸਮਝਣ ਦੀ ਕੋਸ਼ਿਸ਼ ਕਰਾਂਗਾ ਭਾਜੀ, ਜਿਵੇਂ ਇੱਧਰ ਬੇਟ ਏਰੀਆ ਪੈ ਜਾਂਦਾ ਇਸ ਪਾਸੇ ਨੂੰ ਸਾਰਾ, ਚਮਕੌਰ ਸਾਹਿਬ ਦੇ ਨੇੜੇ ਤੇੜੇ ਜਿਹੜੇ ਵਜੀਦਪੁਰ, ਰਸੀਦਪੁਰ ਜਿੰਨੇ ਪਿੰਡ ਨੇ, ਇੱਧਰ ਵੀ ਬੇਟ ਏਰੀਆ, ਜੇ ਇੱਧਰੋਂ ਟੁੱਟਦਾ ਪਰਲੇ ਪਾਸੇ ਨੂੰ, ਇੱਕ ਗੱਲ ਤਾਂ ਤੁਸੀਂ ਕਹਿ ਦਿੱਤੀ ਦੋ ਕਿਲੋਮੀਟਰ ਤੱਕ ਤਾਂ ਬੰਨ ਹੈਗਾ, ਟੁੱਟੇਗਾ ਨਹੀਂ, ਪੋਸੀਬਲ ਹੀ ਨਹੀਂ ਹੈ। ਕੀ ਹੈਗਾ ਨੁਕਸਾਨ ਉਹਨਾਂ ਦੇ ਜਿੱਧਰ ਨੂੰ ਜਾਂਦਾ ਪਾਣੀ?
ਬਿਲਕੁਲ ਵੀ ਨਹੀਂ ਹੈ। ਤੁਸੀਂ ਉਹ ਉਹ ਬੰਨ ਤੇ ਜਾ ਕੇ ਉਹ ਬੰਨ ਤੇ ਜਾ ਕੇ ਦੇਖੋ, ਇੱਥੇ ਨਿਮਾਣ ਤਾਂ ਹੈ, ਇੱਥੇ ਪਹਿਲਾਂ ਟੁੱਟ ਚੁੱਕਿਆ ਬੰਨ।
ਪਹਿਲਾਂ ਟੁੱਟਿਆ।
ਇੱਥੇ ਤੇ ਜ਼ਮੀਨਾਂ ਸਾਡੀਆਂ ਹੜੀਆਂ ਹੋਈਆਂ, ਠੀਕ ਆ ਜੀ।
ਟੁੱਟ ਵੀ ਰੇਤਾ ਵੀ ਚੱਕਿਆ।
ਜਿਹੜਾ ਬਾਹਰ ਆ ਬੰਨ ਤੇ ਉਹ ਏਰੀਆ ਉੱਚਾ ਹੈ। ਜੇ ਆਪਾਂ ਆਹ ਪਾਣੀ ਤੋਂ ਲਾਈਏ ਘੱਟੋ ਘੱਟ ਅੱਠ ਦਸ ਫੁੱਟ ਉਹ ਏਰੀਆ ਉੱਚਾ ਇਹਦੇ ਨਾਲ। ਸਾਡਾ ਏਰੀਆ ਅੱਠ
ਮਤਲਬ ਜਿਹੜਾ ਕੰਮ ਕਰਨਾ ਚਾਹੀਦਾ ਵਿਭਾਗ ਨੂੰ ਉਹ ਨਹੀਂ ਕੀਤਾ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਦੇਖੋ, ਪਹਿਲਾਂ ਪਹਿਲਾਂ ਇਹਨਾਂ ਨੇ ਸਾਨੂੰ ਮੂਰਖ ਬਣਾਇਆ ਕੱਲ ਸਾਰੀ ਦਿਹਾੜੀ ਇਹ ਅਫਸਰ ਸਾਹਿਬਾਨ ਜਿਹੜੇ ਅੱਜ ਬੈਠੇ ਆ ਉਰੇ ਉਹਨਾਂ ਨੇ। ਉਹ ਤੋਂ ਬਾਅਦ ਅੱਜ ਵੀ ਹੁਣ ਇਹ ਚੱਲ ਰਿਹਾ ਵੀ ਇਹਨਾਂ ਨੂੰ ਭੇਜ ਦਿਓ, ਅਸੀਂ ਮਸ਼ੀਨਾਂ ਬਾੜਾਂਗੇ। ਅਸੀਂ ਪ੍ਰਸ਼ਾਸਨ ਨੇ ਹੱਥ ਖੜੇ ਕਰਤੇ, ਡਿਪਟੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਵੀ ਅਸੀਂ ਉਹ ਪਟਾਉਣੀ ਨਹੀਂ ਹੈਗੀ।
ਅੱਛਾ।
ਸਾਨੂੰ ਸਾਫ਼ ਉਹਨਾਂ ਨੇ ਸਾਡੇ ਬੰਦਿਆਂ ਨੂੰ ਇੱਥੇ ਬੈਠੇ ਆ ਜੀ, ਹਾਂਜੀ ਹਾਂ, ਉਹ ਉਹ ਰੋਕ ਰਹੇ ਆ।
ਫੋਨ ਤੇ ਕਿਹਾ ਜਾਂ ਇੱਥੇ ਕਹਿ? ਇੱਥੇ ਬੈਠੇ ਆ ਨੇ ਕਹਿ ਦਿੱਤਾ।
ਸਾਡਾ ਇਹ ਤੇ ਅਗਲਾ ਐਕਸ਼ਨ ਅਸੀਂ ਜਲਦ ਲੈਣਾ। ਜੇ ਸਾਡੀ ਹੁਣ ਸੁਣਵਾਈ ਨਹੀਂ ਹੁੰਦੀ, ਉਹ ਐਮਐਲਏ ਸਾਹਿਬ ਇਹਨਾਂ ਨੂੰ ਜ਼ਰੂਰੀ ਹੋ ਗਏ, ਸਾਡਾ ਹਲਕਾ ਜ਼ਰੂਰੀ ਨਹੀਂ ਹੈਗਾ, ਤਾਂ ਸਾਡੇ ਵਾਸਤੇ ਰੋਪੜ ਵਾਲਾ ਪੁਲ ਆ, ਅਸੀਂ ਬੈਠਾਂਗੇ ਜਾ ਕੇ ਸ਼ਾਮ ਤੱਕ ਅਸੀਂ ਉੱਥੇ ਬੈਠਾਂਗੇ, ਫਿਰ ਜਾ ਕੇ ਮੁੜ ਕੇ ਧਰਨਾ ਲਾਵਾਂਗੇ। ਉਹ ਇਹ ਜਿਹੜਾ ਸਾਡੇ ਉਰੇ ਅਫਸਰ ਬੈਠਾ, ਇਹਦੇ ਭੜਕਾਏ ਹੋਏ ਲੋਕ ਆ। ਇੱਕ ਸਾਡੇ ਉਰੇ ਮਾਈਨਿੰਗ ਵਿਭਾਗ ਦਾ ਐਸਡੀਓ ਆ, ਉਹਦੇ ਭੜਕਾਏ ਹੋਏ ਲੋਕ ਆ। ਉਹ ਕੱਲ ਮਸ਼ੀਨ ਵਾਲਿਆਂ ਨੂੰ ਇਹ ਕਹਿ ਰਿਹਾ ਤਾ ਕਿ ਤੁਹਾਡੀਆਂ ਮਸ਼ੀਨਾਂ ਹਟ ਜਾਣੀਆਂ। ਮੈਂ ਉਹ ਐਸਡੀਓ ਨੂੰ ਕਿਹਾ ਵੀ ਜੇ ਮਸ਼ੀਨਾਂ ਹਟ ਜਾਣਗੀਆਂ ਤੁਹਾਡੀਆਂ, ਠੀਕ ਆ, ਐਸਡੀਓ ਸਾਹਿਬ ਨੂੰ ਅਸੀਂ ਪੁੱਛਿਆ ਵੀ ਤੁਸੀਂ ਕਹਿੰਦੇ ਨਾ ਮਸ਼ੀਨਾਂ ਹਟ ਜਾਣਗੀਆਂ, ਪਰ ਉਹ ਸਾਡੇ ਭਾਈ ਵੀ ਆ, ਸਾਡੇ ਵੀ ਕੁਛ ਲੱਗਦੇ ਆ ਉਹ, ਠੀਕ ਆ, ਉਹਨਾਂ ਨੂੰ ਸਾਡਾ ਵੀ ਦਰਦ ਆ। ਜੇ ਤੁਹਾਨੂੰ ਨਹੀਂ ਨਾ ਦਰਦ ਵੀ ਤੁਹਾਡੇ ਬੱਚੇ ਨਹੀਂ ਮਰਨੇ, ਉਹ ਮਸ਼ੀਨਾਂ ਵਾਲਿਆਂ ਦਾ ਕੋਈ ਰਿਸ਼ਤੇਦਾਰ ਵੀ ਹੋ ਸਕਦਾ ਇੱਧਰ, ਭੈਣ ਭਾਈ ਵੀ ਹੋ ਸਕਦਾ, ਜੇ ਸ਼ਾਇਦ ਹੋ ਸਕਦਾ ਇਹ ਅਫਸਰਾਂ ਦਾ ਨਾ ਹੋਵੇ ਇੱਧਰ ਕੋਈ ਜਿਹੜਾ ਇਹਨੇ ਮਾਰਨ ਦੀ ਤਿਆਰੀ ਦੇ ਵਿੱਚ ਆ। ਉਹ ਏਰੀਆ ਸਾਡੇ ਨਾਲੋਂ ਉੱਚਾ, ਜਾਣ ਬੁੱਝ ਕੇ ਪ੍ਰਸ਼ਾਸਨ ਨੇ ਸਾਨੂੰ ਜਵਾਬ ਦਿੱਤਾ ਉਰੇ ਤੇ ਵੀ ਅਸੀਂ ਨਹੀਂ ਭੇਜਣਾ, ਸਾਡੇ ਕੋਲ ਇੱਕੋ ਹੱਲ ਆ। ਇਹ ਕਹਿ ਦਿੰਦੇ ਆ ਵੀ bhagwantman ਜੀ ਕਹਿੰਦੇ ਤੇ ਵੀ ਨਾ ਜਗ੍ਹਾ ਦੇਖਦੇ ਆ ਨਾ ਟਾਈਮ ਦੇਖਦੇ ਆ, ਦਰੀ ਵਿਛਾ ਲੈਂਦੇ ਆ, ਪਰ ਸਾਨੂੰ ਮਜਬੂਰ ਕਰ ਰਹੇ ਆ। ਕਿੰਨਾ ਕੁ ਮਜਬੂਰ ਕਰਨਗੇ? ਨਾ ਇਹ ਅਫਸਰ ਜਾਣਗੇ ਉਰੇ ਤੇ, ਨਾ ਅਸੀਂ ਫਿਰ ਉਹ ਪੁਲ ਖੋਲਾਂਗੇ ਸ਼ਾਮ ਤੱਕ, ਅਸੀਂ ਉਹ ਪੁਲ- ਰੋਡ ਬੜਾ ਜਾਮ ਕਰਾਂਗੇ ਉਰੇ ਤੇ। ਹੁਣ ਅਸੀਂ ਇੱਕ ਪਲੈਨਿੰਗ ਕਰਕੇ ਕੁਛ ਟਰਾਲੀਆਂ ਉਧਰ ਭੇਜ ਕੇ ਉਹ ਰੋਡ ਤੇ ਉਹ ਰੋਡ ਬਿਲਕੁਲ ਬੰਦ ਕਰ ਦਾਂਗੇ। ਜਦ ਇਹ ਸਾਡੇ ਉੱਥੇ ਦੇ ਸ਼ੰਭੂ ਦੇ ਲੋਕਾਂ ਨੂੰ ਭਜਾ ਸਕਦੇ ਆ ਕੁੱਟ-ਕੁੱਟ ਕੇ, ਇੱਕ ਐਮਐਲਏ ਨੂੰ ਨਹੀਂ ਕਹਿ ਸਕਦੇ ਯਾਰ ਇਹ ਵੀ ਤੂੰ ਪਰੇ ਹੋ ਇੱਥੇ ਤੇ।
ਇਹ ਇੱਧਰੋਂ ਕਿਹਾ ਜਾ ਰਿਹਾ, ਜਿਹੜੇ ਅਧਿਕਾਰੀ ਜਿਹੜੇ ਤੁਸੀਂ ਇੱਥੇ ਬਾਏ ਹੋਏ ਨੇ, ਉਹ ਕਹਿੰਦੇ ਕਿ ਉਹ ਫੋਰੈਸਟ ਦੀ ਜਿਹੜੀ ਲੈਂਡ ਹੈਗੀ ਆ, ਉਹ ਅਸੀਂ ਚਿੱਠੀ ਦੋ ਹਜ਼ਾਰ ਚੌਵੀ ਚ ਲਿਖ ਲਿਖ ਚੁੱਕੇ ਆ, ਉਹ ਉੱਥੇ ਸਾਨੂੰ ਕੰਮ ਨਹੀਂ ਕਰਨ ਦੇ ਰਹੇ। ਫੋਰੈਸਟ ਦੀ ਕਹਿੰਦੇ ਇਹ ਚ ਅਣਗਹਿਲੀ ਆ, ਅਸੀਂ ਤਾਂ ਕਹਿੰਦੇ ਆਪਦਾ ਕੰਮ ਕਰ ਰਹੇ ਹਾਂ ਜਿਹੜੇ ਤੁਸੀਂ
ਕਿਹਦਾ ਜੀ ਫੋਰੈਸਟ ਕਿਹਦਾ ਜੀ?
ਸਰਕਾਰ ਦੇ ਅੰਡਰ ਹੀ ਆ ਜਾਣਾ।
ਹੁਣ ਇੱਕ ਇਹ ਆ ਵੀ ਸਾਨੂੰ ਦਰਖਤ ਬਚਾਉਣੇ ਜ਼ਰੂਰੀ ਆ ਕਿ ਲੋਕ? ਸਾਨੂੰ ਜਿਹੜਾ ਨਜਾਇਜ਼ ਕਬਜ਼ਿਆਂ 'ਚ ਪਪੂਲਰ ਲਾਏ ਹੋਏ ਆ ਉਹ ਜ਼ਰੂਰੀ ਹੋ ਗਏ, ਸਾਨੂੰ ਲੋਕ ਤਾਂ ਨਹੀਂ ਜ਼ਰੂਰੀ ਹੋਏ। ਲੋਕ ਮਰਦੇ ਆ ਮਰ ਜਾਣ, ਪਰ ਅਸੀਂ ਪਪੂਲਰ ਨਹੀਂ ਕਰਨ ਦੇਣਾ ਇੱਕ ਵੀ। ਸਾਡਾ ਮਕਸਦ ਅੱਜ ਇਹ ਹੋਇਆ ਹੋਇਆ, ਪਰ ਸਾਡਾ ਹੁਣ ਇੱਕੋ ਇੱਕ ਮਕਸਦ ਆ, ਅਸੀਂ ਇਹ ਖਿਲਾਉਣਾ, ਕਿਉਂਕਿ ਇਹ ਆਹ ਵਾਰ ਨਹੀਂ, ਪਹਿਲਾਂ ਉੱਨੀ ਚ ਆਇਆ, ਉੱਨੀ ਚ ਵੀ ਇਹੀ ਕੇਸ ਹੋਇਆ, ਦੋ ਚਾਰ ਸਾਲ ਲੰਘਦੇ ਆ, ਤੇਈ ਦੇ ਵਿੱਚ ਥੋੜਾ ਜਿਹਾ ਘੱਟ ਚੱਲਿਆ, ਹੁਣ ਫੇਰ ਆ ਗਿਆ, ਗਾਹਾਂ ਵਾਲੀ ਵਾਰ ਫੇਰ ਆਜੂ, ਅਸੀਂ ਫੇਰ ਲੜੀ ਜਾਵਾਂਗੇ ਯਾਰ। ਉਰੇ ਪੰਜਾਬ ਦਾ ਪੈਸਾ ਬੇਅਰਥ ਕਰਤਾ ਸੀ, ਉਰੇ ਦਰਿਆ 'ਚ ਗਿਰਿਆ, ਖਾਦਾ ਸਾਡੇ ਲੀਡਰਾਂ ਨੇ ਉਰੇ ਤੇ ਰੇਤਾ ਕਿੰਨਾ ਵੇਚ ਵੇਚ ਖਾਦਾ, ਸਾਡਾ ਪੰਜਾਬ ਭਰ ਰਿਹਾ ਉਹਨੂੰ, ਅਸੀਂ ਤਾਂ ਦਰਿਆ ਦਾ ਮੋੜ ਰਹੇ ਹਾਂ ਉਰੇ।
bhagwantman ਸਰਕਾਰ ਤਾਂ ਕਹਿੰਦੀ ਸਾਡੇ ਟਾਈਮ ਦੇ ਵਿੱਚ ਕਹਿੰਦੇ ਮਾਈਨਿੰਗ ਹੀ ਨਹੀਂ ਹੋਈ, ਕਹਿੰਦੇ ਮਾਈਨਿੰਗ
ਸਾਡੇ ਐਮਐਲਏ ਸਾਹਿਬ ਨੂੰ ਬੁਲਾਓ।
ਕੱਲਾ ਕੱਲਾ ਬੰਦਾ ਗਵਾਹ ਵੀਰ ਜੀ।
ਇੱਕ ਸਾਲ ਇੱਕ ਸਾਲ ਉਹਨਾਂ ਨੇ ਪੂਰੀ ਨਜਾਇਜ਼ ਮਾਈਨਿੰਗ ਜਿੱਥੇ ਨਾ, ਉਹ ਵੀ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਕਾਂਗਰਸ ਦੀ ਸਰਕਾ- ਸਰਕਾਰ ਦੇ ਵਿੱਚ ਮਾਈਨਿੰਗ ਹੋਈ ਸੀ, ਠੀਕ ਆ। ਉਹ ਤੋਂ ਬਾਅਦ ਉਰੇ ਰਾਘਵ ਚੱਡਾ ਜੀ ਆਏ, ਉਹਨਾਂ ਦੀਆਂ ਵੀਡੀਓ ਤੁਸੀਂ ਦੇਖੀ ਹੋਣੀ ਆ ਸਰਕਾਰ ਬਣਨ ਤੇ ਪਹਿਲਾਂ ਵੀ ਇੱਥੇ ਨਜਾਇਜ਼ ਮਾਈਨਿੰਗ ਚੱਲਦੀ ਆ ਜੀ, ਟੱਕ ਚੱਲ ਪਿਆ ਜੀ, ਇਹ ਹੋ ਗਿਆ, ਲੁੱਟ ਕੇ ਖਾ ਗਏ। ਸਾਨੂੰ ਵੀ ਲੱਗਿਆ ਵੀ ਬਈ ਇਹ ਸਾਡੇ ਹੱਕ 'ਚ ਖੜਨਗੇ। ਉਹੀ ਟੱਕ ਉਹੀ ਠੇਕੇਦਾਰ ਇਹਨਾਂ ਨੇ ਚਲਾਇਆ। ਜਦ ਇਲਾਕੇ ਨੇ ਫੇਰ ਵਿਰੋਧ ਕਰਿਆ ਤਾਂ ਪਿੱਛੇ ਹਟੇ ਆ। ਉਹੀ ਠੇਕੇਦਾਰ ਤੋਂ ਉਹੀ ਮਸ਼ੀਨਾਂ, ਸਭ ਕੁਝ ਉਹੀ ਦਾ, ਸਿਰਫ ਪੱਗਾਂ ਦੇ ਰੰਗ ਬਦਲੇ ਤੇ ਉੱਥੇ ਹੋਰ ਕੁਝ ਨਹੀਂ ਦਾ। ਪੈਸਾ ਉਵੇਂ ਹੀ ਜਾ ਰਿਹਾ ਦਾ ਜਿਹੜੇ ਲੀਡਰ ਨੂੰ ਜਾਣਾ ਹੈ, ਜੋ ਵੰਡੀਆਂ ਪਈਆਂ ਹੋਈਆਂ, ਮੈਨਿੰਗ ਹੋਈ ਆ ਉਰੇ, ਇਲਾਕਾ ਖ- ਸਾਰਾ ਖੜਾ, ਜਿਹਨੂੰ ਮਰਜ਼ੀ ਪੁੱਛ ਲਓ। ਹੁਣ ਹੁਣ ਵੀ ਡੇਲੀ ਪੰਜਾਹ ਤੋਂ ਸੱਠ ਟਰਾਲੀਆਂ ਇਸ ਦਰਿਆ ਦੇ ਵਿੱਚੋਂ ਰਾਤ ਨੂੰ ਨਿਕਲਦੀਆਂ। ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਕਹਿ ਦੇਵੇ ਵੀ ਨਹੀਂ ਨਿਕਲਦੀਆਂ। ਜੇ ਨਹੀਂ ਨਿਕਲਦੀਆਂ, ਸਾਡੇ ਮਕਾਨ ਲੋਕਾਂ ਨੂੰ ਕਿੱਥੇ ਤੇ ਰੇਤਾ ਮਿਲਦਾ ਵੀ?
ਉਹ ਇੱਥੇ ਤੇ ਹੀ ਜਾਂਦਾ ਜੀ। ਰਾਤ ਨੂੰ ਜਿਹੜੀਆਂ ਟਰਾਲੀਆਂ ਲੰਘਦੀਆਂ, ਕਿਹਦੀ ਸ਼ਹਿ ਨਾਲ ਨਿਕਲਦੀਆਂ ਉਰੇ ਤੇ? ਡੇਲੀ ਉਰੇ ਤੇ ਟਰਾਲੀਆਂ ਜਾਂਦੀਆਂ ਜੀ, ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਜਾਂਦੀਆਂ, ਲੁੱਟ ਕੇ ਖਾ ਰਹੇ ਆ। ਸਾਨੂੰ ਉੱਥੇ ਡਬੋਣ ਦੀ ਪੂਰੀ ਤਿਆਰੀ ਆ।
ਬਿਲਕੁਲ, ਅਫਸਰ ਆਏ ਨੇ, ਉਹਨਾਂ ਨਾਲ ਗੱਲ ਕਰ ਲਈਏ ਕਿ ਵੀ ਕੀ ਤੁਹਾਨੂੰ ਵਾਰੀ-ਵਾਰੀ ਬੁਲਾ ਰਿਹਾ, ਕੀ ਸਮਝਾਉਣ ਆਏ ਨੇ, ਦੱਸਣ ਆਏ ਨੇ। ਇੱਕ ਵਾਰੀ ਗੱਲ ਕਰ ਲਈਏ ਕੀ ਕਹਿ ਰਿਹਾ ਤੁਹਾਨੂੰ। ਤੁਸੀਂ ਕਰੋ ਗੱਲ। ਤਾਂ ਜਿਹੜੇ ਅਧਿਕਾਰੀ ਨੇ ਉਹ ਇੱਥੇ ਪਹੁੰਚੇ ਨੇ ਤੇ ਉਹ ਫੋਨ ਦੇ ਉੱਤੇ ਜਿਹੜਾ ਗੱਲ ਕਰ ਰਹੇ ਨੇ ਔਲਖ ਸਾਹਿਬ ਨੇ।
ਹਾਂ ਜੀ ਲੱਕੀ ਜੀ, ਲਿਆਓ ਬੰਦੇ, ਆਪਾਂ ਇਹਨਾਂ ਨੇ ਜਾ ਕੇ ਕੰਮ ਕਰਾਉਣਾ, ਤੁਸੀਂ ਨਾਲ ਚੱਲੋ।
ਉਧਰੋਂ ਵੀ ਫੋਰਸ ਮੰਗਾ ਲਈ।
ਕਿਹੜੇ ਨਾਲ ਐਸਐਚਓ ਮੇਰਾ ਜਾ ਰਿਹਾ ਤੁਹਾਡੇ ਨਾਲ।
ਨਹੀਂ ਸਰ, ਅਸੀਂ ਇਹ ਇਹ ਫੈਸਲਾ ਨਹੀਂ ਲੈ ਸਕਦੇ। ਐਸਐਚਓ ਸਾਹਿਬ ਨੂੰ ਤੁਸੀਂ ਉੱਥੇ ਭੇਜ ਦਿਓ ਜੀ, ਇਹਨਾਂ ਦੀ ਡਿਊਟੀ ਹੈ ਨਹੀਂ ਜੀ ਉੱਥੇ ਕੋਈ।
ਉਹ ਯਾਰ ਨਾਲ ਇਹਨਾਂ ਉਹ ਇਹ
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸ,
ਇਹ ਦੇਖੋ ਉਰੇ ਸੇਫ ਬੈਠੇ ਆ ਆਪਣਾ ਇਹਨਾਂ ਆਰਾਮ ਨਾਲ।
ਉਹ ਯਾਰ ਮੇਰੀ ਗੱਲ ਤਾਂ ਸੁਣ ਯਾਰ ਇੱਕ ਮਿੰਟ
ਇੱਕ ਸੇਫ ਦੀ ਗੱਲ ਨਹੀਂ ਹੈਗੀ।
ਨਹੀਂ ਦੇਖ ਸਰ, ਸਰ
ਤੁਸੀਂ ਗੱਲ ਸੁਣ ਲਓ ਤੇ ਤੁਸੀਂ ਅੱਗੇ ਵੀ ਮੈਂ ਕਹਤਾ ਸੀ ਫੈਸਲਾ ਤੁਹਾਡਾ।
ਦੇਖੋ ਸਰ, ਅਸੀਂ ਤੁਹਾਡਾ ਦੋਹੇ ਅਫਸਰਾਂ ਦਾ ਨਾ ਸਤਿਕਾਰ ਕਰਦੇ ਆ।
ਤੁਸੀਂ ਗੱਲ ਤੁਸੀਂ ਗੱਲ ਤੁਸੀਂ ਗੱਲ
ਦੇਖੋ ਮੈਂ ਇਹ
ਲੱਕੀ ਜੀ,
ਯਾਰ ਤੁਸੀਂ ਗੱਲ ਹੀ ਨਹੀਂ ਸੁਣਦੇ।
ਵੀ ਦੱਸ ਦੇਣਾ, ਇਹ ਦੋਹੇ ਅਫਸਰ ਸਾਹਿਬਾਨ
ਇੱਕ ਮਿੰਟ, ਉਹ ਗੱਲ ਗੱਲ ਸੁਣ ਲਓ ਇੱਕ ਵਾਰੀ ਕੀ ਕਹਿੰਦੇ ਆ।
ਚਲੋ ਗੱਲ ਤਾਂ ਸੁਣ ਲਓ ਭਰਾਵੋ, ਫਿਰ ਤੁਸੀਂ ਫੈਸਲਾ ਕਰ ਲਿਓ। ਅੱਗੇ ਵੀ ਆਪਣੀ ਇਹੀ ਗੱਲ ਹੋਈ ਸੀਗੀ। ਉਧਰ ਐਸਐਚਓ ਉਧਰ ਕਾਠਗੜ੍ਹ ਵਾਲਾ ਆ ਗਿਆ, ਇਧਰੋਂ ਸਾਡੇ ਐਸਐਚਓ ਤੇ ਤਹਿਸੀਲਦਾਰ ਭੇਜਣ ਲੱਗੇ ਆ।
ਕਾਟ ਕਰਦਾ ਹੋਈ, ਮੈਂ ਅਫਸਰ ਆਪਣਾ ਭੇਜਣ ਲੱਗਾ ਗੁਰਪ੍ਰੀਤ ਨੂੰ ਉਧਰ।
ਡੀ ਸਾਹਿਬ ਦੀ ਇੱਕ ਗੱਲ ਹੈਗੀ ਹੈ, ਉਹ ਕਹਿੰਦੇ ਜਿਹੜਾ ਟੈਕਨੀਕਲ ਡਿਪਾਰਟਮੈਂਟ ਹੈਗਾ, ਕੱਟ ਕਿੱਧਰ ਮਾਰਨਾ, ਕਿਵੇਂ ਮਾਰਨਾ, ਕਿੰਨਾ ਮਾਰਨਾ, ਜੇ ਉਹ ਨਹੀਂ ਮਾਰੂਗਾ ਮੈਂ ਨਹੀਂ ਮਰਵਾ ਸਕਦਾ। ਕੱਲ ਨੂੰ ਮੇਰੇ ਦੇ ਉੱਤੇ ਗੱਲ ਆ ਜਾਣੀ ਜੇ ਤੁਸੀਂ ਉਧਰਲਾ ਪਿੰਡ ਰੋੜਤਾ, ਤੁਸੀਂ ਇੱਧਰਲਾ ਪਿੰਡ ਰੋੜਤਾ।
ਸਰ ਦੋ ਤੋਂ ਢਾਈ
ਪਲੀਜ਼ ਇੱਕ
ਛੋਟੇ ਉਹ
ਕਿਲੋਮੀਟਰ ਆ ਜੀ।
ਰਿਕੁਐਸਟ ਹੈ, ਫਿਰ ਉਹੀ ਗੱਲ ਪੰਜਾਬੀ ਵਾਲੀ, ਕੱਲ ਨੂੰ ਜੇ ਕੋਈ ਗੱਲ ਹੁੰਦੀ ਹੈ ਤਾਂ ਐਸਸੀ ਸਾਹਿਬ ਦੀ ਜ਼ਿੰਮੇਵਾਰੀ ਹੋਊਗੀ ਕਿ ਇਹਨਾਂ ਨੇ ਇੱਧਰਲਾ ਇਹ ਜਿਹੜਾ ਹੈ ਸੋਚ ਸਮਝ ਕੇ ਮਰਵਾਇਆ ਹੈਗਾ।
ਮੇਰੀ ਗੱਲ ਤਾਂ ਸੁਣ ਲੈ ਛੋਟੇ ਵੀਰ, ਗੱਲ ਸੁਣ ਲਓ ਨਾ। ਆਪਾਂ ਯਾਰ ਜਿਹੜੇ
ਇੰਨੀ ਬੇਨਤੀ ਹੈ, ਤੁਸੀਂ ਮੰਨੋ ਭਾਵੇਂ ਨਾ ਮੰਨੋ, ਤੁਹਾਡੀ
ਸਰ ਹੋਰ ਬਹੁਤ ਅਫਸਰ ਹੈਗੇ ਆਪਣੇ ਕੋਲ ਜੀ।
ਉਹ ਯਾਰ ਦੇਖੋ ਮੇਰੀ ਗੱਲ ਯਾਰ, ਜਦੋਂ ਆਪਾਂ ਕੰਮ ਕਰਾਉਣ ਨੂੰ
ਰਿਕੁਐਸਟ। ਮੇਰੀ ਗੱਲ ਸੁਣੋ, ਦੇਖੋ
ਨਹੀਂ ਨਹੀਂ, ਮੈਂ ਤੁਹਾਨੂੰ ਕੱਲ ਦੀ ਗੱਲ ਦੱਸ ਦੇਣਾ ਸਰ, ਮੈਂ ਤੁਹਾਨੂੰ
ਰਾਜੀ ਆ ਯਾਰ,
ਹੋਰ ਗੱਲ
ਉਹ
ਦੱਸਦਾ ਜੀ, ਇਹਨਾਂ ਨੇ
ਇੱਕ ਇੱਕ ਗੱਲ
ਯਾਰ
ਕ੍ਰਿਸ਼ਨ ਕੁਮਾਰ ਜੀ ਨੂੰ ਭੇਜ ਸਰ, ਇਹ ਕ੍ਰਿਸ਼ਨ ਕੁਮਾਰ ਜੀ ਨੂੰ ਭੇਜ ਚੁੱਕੇ ਆ ਵੀ ਇੱਥੇ
ਹੋਰ ਯਾਰ, ਉਹ ਗੱਲ ਮੰਨ ਗਏ, ਇਹਨਾਂ ਦੀ ਗਲਤੀ ਜਿਹੜੀ ਹੋਈ ਆ ਮੰਨ ਗਏ
ਉਹ
ਕੱਟ ਨਹੀਂ
ਤੁਹਾਡੇ ਤੋਂ।
ਬਈ ਹੁਣ ਉਹ
ਮਾਰਿਆ ਜਾ ਸਕਦਾ, ਹੁਣ ਕਿਵੇਂ
ਇੱਕ ਗੱਲ ਸੁਣੋ,
ਇੱਕ ਇੱਕ ਸੈਕਿੰਡ, ਉਹ ਇੱਕ ਮੇਰੀ ਗੱਲ ਸੁਣ, ਜੇ
ਮਰਾਉਣਗੇ ਜੀ ਫਿਰ ਉੱਥੇ?
ਇੱਕ ਗੱਲ ਹੋਰ ਸੁਣੋ, ਇੱਕ ਗੱਲ ਹੋਰ ਸੁਣੋ।
ਹੁਣ ਅਫਸਰ ਨੇ ਉੱਪਰੋਂ ਗੱਲ ਕੀਤੀ ਹੈ ਤਾਂ ਹੀ ਆਪਾਂ ਕਰਾਉਣ ਲੱਗੇ ਆ ਯਾਰ।
ਅੱਛਾ, ਆਪਾਂ ਇਸ ਤਰ੍ਹਾਂ ਕਿ ਤੁਹਾਨੂੰ ਜੇ ਨਹੀਂ ਐਤਵਾਰ ਤਾਂ ਤੁਸੀਂ ਦਸ ਜਣੇ ਨਾਲ ਚਲੇ ਜਾਓ, ਫਿਰ ਆਪਾਂ ਨਿਬੇੜ, ਫਿਰ ਤੁਸੀਂ ਅਸੀਂ ਤਾਂ ਕਹਿ ਰਹੇ
ਨਹੀਂ ਅਸੀਂ ਅਸੀਂ ਸਰ ਦੇਖੋ, ਅਸੀਂ ਇੱਧਰ ਕੰਮ ਕਰੂੰਗੇ, ਅਸੀਂ ਅੱਜ ਵੀ
ਉਹ
ਹਾਂ
ਵਿਹਲੇ ਬੈਠੇ ਆ ਸਾਰੇ
ਕਰਾਉ
ਉਹ ਫਿਰ ਦੋਨੋਂ ਜਿਵੇਂ
ਸਵੇਰ ਦੇ, ਠੀਕ ਹੈ ਜੀ।
ਕਰਾਈਏ ਨਾ ਫਿਰ ਆਪਾਂ ਯਾਰ, ਆਪਾਂ ਲੱਕੀ ਹੁਣ ਇਹਨੂੰ ਕਰ ਇਹਨੂੰ ਕਰਾਈਏ
ਮਰਜ਼ੀ ਕਰ ਲਓ ਨਾ, ਇੱਕ ਪਾਸੇ ਹੋ
ਇਹ ਇਹ ਕੰਮ ਸਰ ਚਾਰ ਚਾਰ ਦਿਨ ਪਹਿਲਾਂ ਹੋਣਾ ਚਾਹੀਦਾ
ਆਪਾਂ ਹੁਣ।
ਉਹ ਭਾਈ ਜਿਹੜੀ ਗੱਲ ਹੁਣ ਆਪਾਂ ਮੌਜੂਦ
ਸਾਡਾ।
ਜਦੋਂ ਆਪਾਂ ਚਾਰ ਦਿਨ ਪਹਿਲਾਂ, ਹੁਣ ਅੱਗੇ ਪਾੜ ਪੈ ਗਿਆ ਉੱਥੇ ਲੁਧਿਆਣੇ ਵਾਲਿਆਂ
ਉਹ ਦੱਸੋ ਤੁਸੀਂ,
ਹਾਂਜੀ
'ਚ, ਆਪਾਂ ਇੱਥੇ ਬਚਾ ਲਏ ਸਾਰੇ ਯਾਰ, ਠੀਕ ਹੈ,
ਜਿਵੇਂ
ਬਿਲਕੁਲ ਸਰ।
ਤੁਹਾਡੇ ਹਿੰਮਤ ਨੇ ਸਾਰੇ ਬੰਦਿਆਂ ਨੇ ਮਿਹਨਤ ਕੀਤੀ ਆ, ਆਪਾਂ ਸੇਫ ਹੋ ਗਏ ਆ।
ਜਿਵੇਂ ਫੈਸਲਾ ਕਰੋਗੇ ਉਵੇਂ ਅਸੀਂ ਫੇਰ ਕਰਾਂਗੇ।
ਹੁਣ ਉਹਨਾਂ
ਸਰ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਜੀ, ਤੁਸੀਂ ਮਦਦ ਕੀਤੀ ਆ, ਬਹੁਤ
ਮਸ਼ੀਨ ਮੈਂ
ਨਹੀਂ ਤੁਸੀਂ ਕੀਤੀ ਯਾਰ, ਅਸੀਂ ਨਹੀਂ ਕੀਤੀ, ਅਸੀਂ ਤਾਂ ਤੁਹਾਡੇ ਨਾਲ ਖੜੇ ਆ।
ਮਦਦ ਕੀਤੀ ਆ। ਨਹੀਂ ਸਾਡੇ ਲੋਕਲ ਪ੍ਰਸ਼ਾਸਨ ਨਹੀਂ ਜੀ ਸਰ, ਤੁਸੀਂ ਐਸਡੀਐਮ ਸਾਹਿਬ ਨੇ ਤੁਸੀਂ ਸਰ ਬਹੁਤ ਮਦਦ ਕਰੀ ਆ, ਪਰ ਸਾਡੀ ਉੱਪਰਲੇ ਲੈਵਲ ਤੇ ਕੋਈ ਮਦਦ ਨਹੀਂ ਹੋਈ ਜੀ ਉਰੇ।
ਨਹੀਂ ਅਸੀਂ ਤੁਹਾਡੇ ਨਾਲ ਖੜੇ, ਤੁਸੀਂ ਸਾਰਿਆਂ ਨੇ ਬਾਤ ਕੀਤੀ। ਉਹ ਮੇਰੀ ਗੱਲ ਸੁਣ,
ਹੁਣ ਗੱਲ ਹੋ ਰਹੀ ਆ, ਮਸ਼ੀਨ
ਨਹੀਂ ਸਰ,
ਉਹ ਹੁਣ ਮੈਂ ਉੱਥੇ
ਉੱਥੇ ਖੜੀ ਆ,
ਤੁਹਾਡਾ ਸਤਿਕਾਰ ਕਰਦੇ ਸਰ ਸਾਰੇ ਦਾ, ਜਿਹੜੇ ਲੋਕਲ ਪ੍ਰਸ਼ਾਸਨ ਆ ਤੁਹਾਡੇ ਸਾਹਮਣੇ ਕਹਿੰਦੇ ਜੀ,
ਇਹ ਚੱਲੇ ਨਾਲ ਉਹ ਲੱਕੀ ਮੇਰੀ ਗੱਲ ਸੁਣੋ,
ਮਸ਼ੀਨ ਉੱਥੇ ਖੜੀ
ਲੋਕਾਂ ਦੇ ਵਿੱਚ ਕਹਿੰਦੇ ਜੀ।
ਤੁਸੀਂ ਤਾਂ ਚਲੋ ਜੀ,
ਆ, ਦੇਖੋ ਮਸ਼ੀਨ ਉੱਥੇ ਖੜੀ ਆ, ਫੋਰਸ ਉਧਰੋਂ ਹੁਣ ਉਧਰੋਂ ਵੀ ਭੇਜਤੀ, ਫੋਰਸ ਆਪਾਂ ਵੀ ਭੇਜਣ ਲੱਗੇ ਆ।
ਇਹ ਚੱਲੇ ਐਸਐਚਓ ਨਾਲ ਚੱਲੇ, ਤਹਿਸੀਲਦਾਰ ਚੱਲੇ ਨਾਲ।
ਚਲੋ ਅਸੀਂ ਸਾਰੀ ਵਿਚਾਰ ਕਰ ਲੈਂਦੇ ਸਰ, ਜੋ ਵੀ ਸਾਡਾ
ਹਾਂ ਕਰ ਲਓ, ਕਰ ਲਓ,
ਕਰੋ ਕਰੋ ਯਾਰ, ਕਰੋ ਫਿਰ
ਸਾਰਿਆਂ ਦਾ
ਕਰ ਲਓ,
ਪਰੇ ਆਪਾਂ ਨਾ ਉਹ
ਫੈਸਲਾ।
ਕਰ ਲਓ, ਕਰ ਲਓ, ਕਰ ਲਓ, ਕਰ
ਟਾਈਮ ਆਪਣਾ ਜਿੰਨਾ ਹੈਗਾ ਛੇਤੀ ਨਿਬੇੜੀਏ ਕੰਮ ਨੂੰ। ਠੀਕ ਆ, ਹਾਂ
ਠੀਕ ਹੈ ਜੀ,
ਲਓ।
ਕਰਾਈਏ।
ਠੀਕ ਹੈ ਜੀ ਸਰ।
ਤਾਂ ਬਿਲਕੁਲ, ਤਾਂ ਜਿਹੜੇ ਅਧਿਕਾਰੀ ਆਏ ਸੀਗੇ ਤਾਂ ਇਹ ਕਹਿ ਰਹੇ ਨੇ ਕਿ ਵੀ ਤੁਸੀਂ ਨਾਲ ਚੱਲੋ ਦਸ ਜਣੇ, ਇੱਕ ਐਸਐਚਓ ਉਧਰਲੇ ਪਾਸੇ ਦਾ ਹੋਏਗਾ, ਇੱਕ ਐਸਐਚਓ ਅਸੀਂ ਇੱਧਰੋਂ ਭੇਜਾਂਗੇ, ਤਹਿਸੀਲਦਾਰ ਭੇਜਾਂਗੇ। ਰੋਡ ਮੈਪ ਕੀ ਹੋਏਗਾ ਤੁਹਾਨੂੰ ਦੇਖ ਕੇ ਜਿਹੜਾ, ਕਿਉਂਕਿ ਇਹ ਬੜਾ ਔਖਾ ਕੰਮ ਹੈ, ਕਿਉਂਕਿ ਜੇ ਇੱਧਰੋਂ ਕੱਟੇ ਜਾਂਦੀ ਹੈ ਕੋਈ ਥਾਂ ਲੰਘਾਉਣ ਨੂੰ ਕਹਿੰਦੇ ਕੀਤਾ ਜਾਂਦਾ, ਕੋਈ ਖਤਰਾ ਨਾ ਹੋ ਜਾਵੇ ਪਰਲੇ ਪਿੰਡਾਂ ਨੂੰ, ਇੱਧਰਲੇ ਪਿੰਡਾਂ ਨੂੰ, ਸੋਚ ਸਮਝ ਕੇ ਕਹਿੰਦੇ ਕੱਟ ਮਾਰਨੇ ਪੈਣੇ ਆ। ਤਾਂ ਉੱਚ ਅਧਿਕਾਰੀ ਇੱਥੇ ਪਹੁੰਚੇ ਹੋਏ ਸੀਗੇ, ਤਾਂ ਇੱਥੋਂ DSP ਸਾਹਿਬ ਹੁਣ ਖੜੇ ਹੋਏ ਸੀਗੇ, ਇਹਨਾਂ ਨੇ ਦੱਸਿਆ ਕਿ ਵੀ ਇੱਕ ਐਸਐਚਓ ਇੱਧਰੋਂ ਚੱਲ ਜਾਏਗਾ, ਤਹਿਸੀਲਦਾਰ ਚੱਲ ਜਾਏਗਾ, ਉਸ ਪਾਸੋਂ ਵੀ ਐਸਐਚਓ ਆ ਜਾਣਗੇ, ਤਾਂ ਉਹਨਾਂ ਨੇ ਮੌਕੇ ਤੇ ਜਾ ਕੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏਗੀ।